ਇੱਕ ਡਾਕਟਰ ਨੂੰ ਕਹਿੰਦੇ ਆ ਕਿ ਅਹ, ਤੇਰਾ ਬਈ ਉਹ ਡੈਥ ਰੇਟ ਬਹੁਤ ਬਹੁਤ ਘੱਟ ਹੈ।
ਅੱਛਾ।
ਤੇ ਉਹ ਕਹਿੰਦਾ ਜੀ ਲਿਆਓ ਬੰਦੂਕ, ਹੁਣੇ ਪੂਰਾ ਕਰਦਾ।
ਜਿਹੜੀਆਂ ਨਰਸਾਂ ਉੱਥੇ ਪਹੁੰਚੀਆਂ ਸੀ ਕਿ ਸਾਨੂੰ ਨੌਕਰੀ ਮਿਲੇ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਿਲਾਂ ਦਰਪੇਸ਼ ਆਈਆਂ?
ਬਲਵੀਰ ਸਿੱਧੂ ਤਾਂ ਜਿੰਨਾ ਨਿਕੰਮਾ ਸੀਗਾ, ਉਹਨਾਂ ਨੂੰ ਤਾਂ ਕੁਲਵੰਤ ਸਿੰਘ ਬਹੁਤ ਜ਼ਿਆਦਾ ਚੰਗਾ ਸੀਗਾ।
ਹੂੰ।
ਇਸ ਦਾ ਮਤਲਬ ਸਿਰ
ਸਿੱਧੇ ਤੌਰ ਤੇ ਜ਼ਿੰਮੇਦਾਰ ਕਿਹਨੂੰ ਮੰਨਦੇ ਹੋ?
ਰਿਕਾਰਡ ਇਹ ਗੱਲ ਕਹਿ ਰਿਹਾ ਕਿ ਅਹ, ਉੱਡਦੇ ਤੋਂ ਡੁੱਬਦੇ ਵੱਲ ਚਲਾ ਗਿਆ, ਤੇ ਜਿਹੜਾ ਉੱਡ ਵੀ ਗਿਆ ਤੇ ਡੁੱਬ ਵੀ ਗਿਆ, ਬਚਿਆ ਕੀ ਫਿਰ? ਕੁਝ ਵੀ ਨਹੀਂ। ਕਿ ਅਗਰ ਤੁਹਾਡੇ ਪਿੰਡ ਜਾਂ ਸ਼ਹਿਰ ਜਾਂ ਮੁਹੱਲੇ 'ਚ ਕੋਈ ਡਿਸਪੈਂਸਰੀ ਬਣਾਵੇ ਨਾ, ਤਾਂ ਲੋਕ ਖੁਸ਼ ਹੁੰਦੇ ਹੁੰਦੇ ਆ, ਪਰ ਇੱਥੇ ਤਾਂ ਨਾਰਾਜ਼ ਹੋਏ, ਇੱਥੇ ਤਾਂ ਪ੍ਰੋਟੈਸਟ ਹੋਏ।
ਹੂੰ, ਫਿਰ ਨਾਰਾਜ਼।
ਲੋਕਾਂ ਵਾਸਤੇ ਨਵੀਆਂ ਮੁਸ਼ਕਲਾਂ ਨਾ ਕ੍ਰੀਏਟ ਕਰੋ, ਜਿਵੇਂ ਆ ਹੁਣ ਸ਼ੰਭੂ ਵਾਲੇ ਬਾਰਡਰ ਤੇ ਹੋਈਆਂ ਹੋਈਆਂ ਨੇ ਵਿੱਚ ਜਿਹੜੀਆਂ ਹੈਗੀਆਂ ਨੇ।
ਹੂੰ। ਇਹ ਜਿਹੜੀ ਆਪਣਾ ਦੋ ਸਵਾਲਾਂ ਦੀ ਹੁਣ ਗੱਲ ਕਰਨ ਜਾ ਰਹੇ ਹਾਂ, ਬੀਤੇ ਦਿਨ ਤੁਸੀਂ ਸੁਣਿਆ ਹੋਣਾ ਕਿ ਬਠਿੰਡਾ ਦੇ ਵਿੱਚ ਪੇਪਰ ਸੀਗਾ ਨਰਸਾਂ ਦੀ ਸਰਕਾਰੀ ਨੌਕਰੀ ਨੂੰ ਲੈ ਕੇ, ਇੰਨਾ ਜ਼ਿਆਦਾ ਹੰਗਾਮਾ ਹੋਇਆ। ਇਹ ਪੇਪਰ ਲੀਕ ਤਾਂ ਪਹਿਲਾਂ ਦੇਖਿਆ ਜਾਂਦਾ ਸੀ ਕਿ ਕਦੇ ਨੈਟ ਦਾ ਪੇਪਰ ਲੀਕ, ਕਦੇ ਨੀਟ ਦਾ ਪੇਪਰ ਲੀਕ, ਇਹ ਬਾਹਰ ਜ਼ਰੂਰ ਸੀਗਾ। ਯੂਪੀ ਬਿਹਾਰ ਦੇ ਵਿੱਚ ਕਿੰਨਿਆਂ ਹੀ ਭਰਤੀਆਂ ਨੂੰ ਲੈ ਕੇ ਘਪਲੇ ਸਾਹਮਣੇ ਆਏ ਸੀ, ਪਰ ਬਠਿੰਡਾ ਦੇ ਵਿੱਚ ਨਰਸਾਂ ਨੂੰ ਲੈ ਕੇ ਜਿਹੜਾ ਹੰਗਾਮਾ ਹੋਇਆ, ਤੁਸੀਂ ਖੁਦ ਇੱਕ ਡਾਕਟਰ ਰਹਿ ਚੁੱਕੇ ਹੋ, ਕਿਵੇਂ ਦੇਖਦੇ ਹੋ?
ਦੇਖੋ ਗੁਰਸ਼ਰਨ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਇਹ ਜਿਹੜਾ ਪੇਪਰ ਲੀਕ ਦਾ ਇਸ਼ੂ ਹੈਗਾ, ਇਹ ਕੋਈ ਪਹਿਲਾ ਤੇ ਲਾਸਟ ਨਹੀਂ ਹੈ। ਅ, ਜਿਸ ਤਰ੍ਹਾਂ ਤੁਸੀਂ ਇਹ ਗੱਲ, ਮੈਂ ਵੀ ਐਗਰੀ ਕਰੂੰਗਾ ਕਿ ਅ, ਇਹ ਜਿਹੜੇ ਪੇਪਰ ਲੀਕ ਦੀਆਂ ਗੱਲਾਂ ਸੀਗੀਆਂ, ਇਹ ਕੁਝ ਸਟੇਟਾਂ ਦੇ ਵਿੱਚ ਥੋੜ੍ਹੀਆਂ ਜ਼ਿਆਦਾ ਹੁੰਦੀਆਂ ਸੀ, ਜਿਵੇਂ ਆਪਾਂ ਯੂਪੀ ਬਿਹਾਰ ਦੀਆਂ ਗੱਲਾਂ ਕਰਦੇ ਹਾਂ ਮੁੜ ਕੇ।
ਹੂੰ, ਬਿਲਕੁਲ।
ਲੇਕਿਨ ਜੇ ਆਪਾਂ ਦੇਖਿਆ ਜਾਵੇ ਤਾਂ ਹੁਣ ਦੀ ਘੜੀ ਤਾਂ ਪੰਜਾਬ ਵੀ ਘੱਟ ਨਹੀਂ ਹੈ। ਜੇ ਤੁਹਾਨੂੰ ਯਾਦ ਹੋਵੇ ਤੇ ਜੋ ਅ, ਨਾਇਬ ਤਹਿਸੀਲਾਂ ਤਹਿਸੀਲਦਾਰਾਂ ਦੀ ਜਿਹੜੀ ਹੈਗੀ ਆ ਭਰਤੀ ਹੋਈ ਸੀ ਹੋਈ ਸੀ ਉਹਦੇ 'ਚ ਅ, ਕਿਵੇਂ ਇੱਕੋ ਕਮਰੇ ਦੇ ਵਿੱਚ ਜਿਹੜੇ ਹੈਗੇ ਆ ਸਾਰੇ ਬੰਦੇ ਸਿਲੈਕਟ ਹੋਏ।
ਹਾਂਜੀ, ਭਰਤੀ ਦੇ ਟਾਈਮ ਵੀ ਹੋਇਆ ਸੀਗਾ।
ਇਕੱਲਾ ਉਹੀ ਨਹੀਂ ਆ, ਹੁਣ ਜਿਹੜਾ ਨੀਟ ਦਾ ਐਗਜ਼ਾਮ ਹੋਇਆ ਉਹਦੇ 'ਚ ਠੀਕ ਹੈ ਪੰਜਾਬ ਦਾ ਉਹਦੇ 'ਚ ਨਾਮ ਨਹੀਂ ਆਇਆ, ਲੇਕਿਨ ਅਸੀਂ ਰੂਲ ਆਊਟ ਨਹੀਂ ਕਰ ਸਕਦੇ ਇਸ ਗੱਲ ਨੂੰ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਪੈਸੀਫਿਕਲੀ ਇਸ ਟੌਪਿਕ ਉੱਤੇ ਬੜੀ ਵਾਰੀ ਗੱਲ ਹੋਈ ਕਿ ਇੱਕ ਸੈਂਟਰ ਜਿਹੜਾ ਹੈਗਾ ਉੱਥੇ ਕਿਉਂ ਰੌਲਾ ਪੈਂਦਾ ਹੈ।
ਹੂੰ। ਹਾਂਜੀ।
ਅਹ ਜੇ ਤੁਸੀਂ ਦੇਖਿਆ ਹੋਣਾ ਕਿ ਕਿਵੇਂ ਹੁਣ ਕੋਟਾ ਦੇ ਵਿੱਚ, ਰਾਜਸਥਾਨ ਦੇ ਵਿੱਚ ਸਟੂਡੈਂਟਸ ਇਕੱਠੇ ਹੋਏ ਆ ਆਲ ਇੰਡੀਆ ਤੋਂ, ਕਿਉਂ?
ਹਾਂਜੀ।
ਇਹ ਸਵਾਲ ਸੀ ਬਹੁਤ ਵੱਡਾ, ਕਿਉਂ ਕਿਉਂ ਉੱਥੇ ਇਕੱਠੇ ਹੋਏ?
ਹੂੰ।
ਉੱਥੇ ਗੁਰਸ਼ਰਨ ਜੀ, ਮੈਂ ਇਹ ਗੱਲ ਕਹਾਂਗਾ ਕਿ ਇੱਕ ਇਸ ਤਰ੍ਹਾਂ ਦੀ ਸਿਚੁਏਸ਼ਨ ਬਣ ਜਾਂਦੀ ਹੈ ਕਿ ਸ਼ਾਇਦ ਪੇਪਰ ਸੈਟਰ ਜਿਹੜੇ ਨੇ ਉਹ ਉਹਨਾਂ ਨੂੰ ਜਿਵੇਂ ਕਹਿੰਦੇ ਆ ਪੰਜਾਬੀ 'ਚ ਗੰਢ ਲਿਆ ਜਾਂਦਾ ਤੇ ਆਪਣੀ ਇੱਕ ਐਡ ਕਰ ਦਿੱਤੀ, ਤੇ ਫਿਰ ਲੋਕ ਸਾਰੇ ਉਧਰ ਨੂੰ ਭੱਜ ਜਾਂਦੇ ਆ, ਕਿਉਂਕਿ ਇੰਡੀਆ ਦੀ ਤਾਂ ਵੈਸੇ ਵੀ ਆਦਤ ਹੈਗੀ ਹੈ ਕਿ ਉਹ ਭੇਡ ਚਾਲ ਹੀ ਬਹੁਤ ਹੁੰਦੀ ਹੈ।
ਹੂੰ।
ਹੁਣ ਸਵਾਲ ਇਹ ਜਿਹੜਾ ਜਦੋਂ ਆਪਾਂ ਇੱਕ ਸਪੈਸੀਫਿਕ ਨਰਸਿੰਗ ਸਟੂਡੈਂਟਸ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਦੇਖੋ ਸਭ ਤੋਂ ਪਹਿਲੀ ਗੱਲ ਤੇ ਹੈਗੀ ਹੈ ਕਿ ਨੌਕਰੀ ਹੈ ਬਹੁਤ ਘੱਟ ਨੇ।
ਹੂੰ।
ਦੂਸਰਾ ਇਹ ਹੈਗਾ ਕਿ ਕਾਫੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਕੰਪੀਟੀਸ਼ਨ ਕੰਪੈਰੀਟਿਵਲੀ ਬਹੁਤ ਜ਼ਿਆਦਾ ਹੋ ਜਾਂਦਾ ਹੈ, ਤੇ ਫਿਰ ਜਦੋਂ ਪੇਪਰ ਲੀਕ ਦੀ ਗੱਲ ਹੋਵੇ ਤਾਂ ਫਿਰ ਇਹ ਇਸ ਤੋਂ ਨਿਕੰਮੀ ਗੱਲ ਜਿਹੜੀ ਹੈਗੀ ਆ ਉਹ ਨਹੀਂ ਹੋ ਸਕਦੀ।
ਹੂੰ ਨਹੀਂ ਹੋ ਸਕਦੀ, ਬਿਲਕੁਲ।
ਲੇਕਿਨ ਇਹ ਜਿਸ ਤਰ੍ਹਾਂ ਮੈਂ ਇੱਕ ਵਰਡ ਯੂਜ਼ ਕੀਤਾ ਕਿ ਇਹ ਕੋਈ ਆਈਸੋਲੇਟਡ ਇੰਸੀਡੈਂਟਸ ਨਹੀਂ, ਇਸ ਤਰ੍ਹਾਂ ਦੇ ਇੰਸੀਡੈਂਟਸ ਜਿਹੜੇ ਹੈਗੇ ਨੇ ਉਹ ਰੂਟੀਨ ਦੇ ਵਿੱਚ ਵਾਪਰਦੇ ਨੇ। ਔਰ ਨਿਕੰਮਾਪਨ ਜਿਹੜਾ ਹੈਗਾ, ਮੈਂ ਇਹੀ ਕਹੂੰਗਾ ਕਿ ਜਿਹੜੀ ਏਜੰਸੀ ਉਸ ਨੂੰ ਐਗਜ਼ਾਮ ਲੈ ਰਹੀ ਹੈ, ਔਰ ਅੱਜ ਦੀ ਡੇਟ 'ਚ ਤਾਂ ਜਿਹੜੀ ਫਰੀਦਕੋਟ ਬਾਬਾ ਫਰੀਦ ਯੂਨੀਵਰਸਿਟੀ ਜਿਹੜੀ ਹੈਗੀ ਹੈ, ਉਹ ਫਰੀਦਕੋਟ ਵਾਲੀ ਜਿਹੜੀ ਹੈਗੀ ਹੈ, ਐਗਜ਼ਾਮਸ ਦਾ ਬਹੁਤਾ ਹਿੱਸਾ ਜਿਹੜਾ ਹੈਗਾ ਉਹ ਉਹਨਾਂ ਨੂੰ ਹੀ ਦਿੱਤਾ ਹੋਇਆ ਵਿੱਚ।
ਹਾਂਜੀ। ਹੂੰ
ਸੋ ਮੰਦਭਾਗੀ ਘਟਨਾ ਵੀ ਹੈ, ਔਰ ਮੈਂ ਇਹ ਗੱਲ ਕਹਾਂਗਾ ਕਿ ਜਿੱਥੇ ਮੰਦਭਾਗੀ ਵੀ ਹੈ ਉੱਥੇ ਸਰਕਾਰ ਦਾ ਨਿਕੰਮਾਪਨ ਵੀ ਬਹੁਤ ਹੈ।
ਹੂੰ ਸਿੱਧੇ ਤੌਰ ਤੇ ਜ਼ਿੰਮੇਦਾਰ ਕਿਹਨੂੰ ਮੰਨਦੇ ਹੋ ਤੁਸੀਂ?
ਇਸ ਦਾ ਮਤਲਬ ਸਿਰਫ ਨਹੀਂ, ਸਿੱਧੇ ਤੌਰ ਤੇ ਸਰਕਾਰ, ਕਿਉਂਕਿ ਜਦੋਂ ਆਪਾਂ ਯੂਨੀਵਰਸਿਟੀ ਦੀ ਗੱਲ ਕਰਾਂਗੇ ਤਾਂ ਫਿਰ ਉਹ ਸਰਕਾਰ ਦੀ ਗੱਲ ਹੀ ਕਰਾਂਗੇ ਵਿੱਚ, ਠੀਕ ਹੈ।
ਹੂੰ
ਸਰਕਾਰ ਦਾ ਮੈਂ ਇਹ ਤਾਂ ਨਹੀਂ ਕਹਾਂਗਾ ਕਿ ਮੁੱਖ ਮੰਤਰੀ ਉੱਥੇ ਐਗਜ਼ਾਮ ਲੈਣ ਜਾਂਦੇ ਨੇ, ਲੇਕਿਨ ਅਲਟੀਮੇਟਲੀ ਉਹ ਸਰਕਾਰ ਦਾ ਪਾਰਟ ਹੀ ਹੁੰਦੇ ਆ ਵਿੱਚ, ਕਿਉਂਕਿ ਉਹਦੇ 'ਚ ਐਗਜ਼ਾਮ ਦੇ ਵਿੱਚ ਇਹ ਜਿਹੜੇ ਇਲਜ਼ਾਮ ਅਲਟੀਮੇਟਲੀ ਲੱਗਦੇ ਆ ਨਾ ਜਾ ਕੇ, ਇਹਦਾ ਜਿਹੜਾ ਪਿੱਛੇ ਬੈਕਗਰਾਉਂਡ ਜਦੋਂ ਨਿਕਲਦੀ ਹੈ ਤਾਂ ਉਹ ਫਿਰ ਇਹ ਪੋਲੀਟੀਸ਼ੀਅਨ ਹੀ ਨਿਕਲਦੇ ਆ।
ਜੀ। ਹਾਂਜੀ।
ਜਦ ਜਦ ਤੁਸੀਂ ਜਿੱਥੋਂ ਮਰਜ਼ੀ ਸ਼ੁਰੂ ਕਰ ਲਓ, ਤੁਸੀਂ ਦੇਖਿਆ ਬਿਹਾਰ ਦੇ ਵਿੱਚ ਨੀਟ ਦਾ ਕਿਹਦੇ ਕਿਹਦੇ ਤੇ ਇਲਜ਼ਾਮ ਲੱਗੇ ਜਿਹੜੇ ਹੈਗੇ ਆ, ਔਰ ਜਦੋਂ ਆਪਾਂ ਇੱਥੇ ਤੁਹਾਡੇ ਪਾਤੜਾਂ ਸਮਾਣਾ ਦੇ ਵਿੱਚ ਨੈਪਸੀ ਤਰ੍ਹਾਂ ਦੀ ਮੈਂ ਗੱਲ ਕਰਾਂ, ਉਦੋਂ ਕਿੰਨਾ ਕਿਹਦੇ ਉੱਤੇ ਲੱਗੇ ਸੀਗੇ ਇਲਜ਼ਾਮ।
ਬਿਲਕੁਲ। ਹੂੰ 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 ਉਹਦੇ ਵਿੱਚ ਵੀ, ਹਾਂਜੀ।
ਇਸੇ ਤਰ੍ਹਾਂ ਅਸੀਂ ਨੌਕਰੀ ਦੇ ਦੌਰਾਨ ਵੀ ਇਹੀ ਦੇਖਿਆ ਕਿ ਠੀਕ ਹੈ, ਜਿਵੇਂ ਮੈਂ ਸਿਵਲ ਸਰਜਨ ਰਿਟਾਇਰ ਹੋਇਆ, ਲੇਕਿਨ ਅਗਰ ਮੈਂ ਕੋਈ ਉੱਥੇ ਘਪਲੇਬਾਜ਼ੀ ਕਰ ਰਿਹਾ ਤਾਂ ਹੱਥ ਮੇਰੇ ਤੇ ਵੀ ਪੋਲੀਟੀਸ਼ੀਅਨ ਦਾ ਹੀ ਹੁੰਦਾ ਹੈ ਵਿੱਚ।
ਹੂੰ ਹਾਂਜੀ, ਪਿੱਛੋਂ ਪਿੱਛੋਂ, ਹਾਂਜੀ।
ਹਾਂ, ਕਿਉਂਕਿ ਜਦੋਂ ਮੈਨੂੰ ਇਹ ਪਤਾ ਹੈ ਕਿ ਮੈਂ ਆਪਣੇ ਦੇ ਲੈ ਕੇ ਲੰਘ ਜਾਣਾ, ਜਿਵੇਂ ਲੇਟੈਸਟ ਆ ਰਿਹਾ ਤੁਸੀਂ ਹੁਣ ਦੇਖੋ, ਔਰ ਬੜੀ ਹੈਰਾਨਗੀ ਵਾਲੀ ਗੱਲ ਹੈ, ਮੋਹਾਲੀ ਦੇ ਵਿੱਚ ਜਿਹੜੇ ਦੋ ਦੋ ਕੇਸ ਹੋਏ ਆ ਹੁਣੇ ਹੁਣੇ, ਇੱਕ ਹਰਜੋਤ ਬੈਂਸ ਦਾ ਤੇ ਇੱਕ ਅਨਮੋਲ ਗਗਨ ਮਾਨ ਨੇ ਵੀ ਇਹੀ ਗੱਲ ਕਹੀ ਹੈ ਕਿ ਮੈਨੂੰ ਜਿਹੜੀ ਜੀ ਪੈਸੇ ਦਿੰਦੇ
ਹੂੰ ਹੂੰ ਹਾਂਜੀ। ਹਾਂ, ਆਪਸ 'ਚ ਹੀ ਕਰ ਲੈਂਦੇ ਨੇ ਪਹਿਲੇ ਵੀ, ਨਾ ਕਰੋ।
ਆ ਤੋਂ ਇਹ ਇਹ ਨਹੀਂ ਆਪੇ ਆਪੇ ਮੰਨਦੇ ਵੀ ਜੀ ਮੇਰੇ ਕੋਲ ਤਾਂ ਨਹੀਂ ਪਹੁੰਚਦੇ, ਮੇਰੇ ਨਾਂ ਤੇ ਲੈਂਦੇ ਆ। ਇਹਦਾ ਮਤਲਬ ਤੁਸੀਂ ਲੈਂਦੇ ਹੋ ਵਿੱਚੋਂ ਜਾਂ ਤੁਹਾਨੂੰ ਹੁਣ ਮਿਲਦੇ ਨਹੀਂ ਹੋਣੇ, ਮਿਲ ਨਹੀਂ ਰਹੇ ਹੋਣੇ।
ਹਾਂ, ਮਿਲ ਨਹੀਂ ਰਹੇ।
ਬਸ ਇਸ ਤਰ੍ਹਾਂ ਦੀ ਮੇਰਾ ਸੱਚ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੇ ਐਗਜ਼ਾਮਸ ਹੈਗੇ ਨੇ, ਇਹਨੂੰ ਦੇਖੋ ਪਿਨ ਪੁਆਇੰਟ ਕਰਨਾ ਤਾਂ ਬਹੁਤ ਮੁਸ਼ਕਲ ਹੁੰਦਾ, ਲੇਕਿਨ ਗਵਰਨਮੈਂਟ ਆਪਣੀ ਰਿਸਪੌਂਸਿਬਿਲਟੀ ਤੋਂ ਨਹੀਂ ਬਚ ਸਕਦੀ।
ਜੀ। ਹੂੰ
ਸੋ ਇਸ ਤਰ੍ਹਾਂ ਦੇ ਇੰਸੀਡੈਂਟਸ ਨੇ। ਬਾਕੀ ਤਾਂ ਫਿਰ ਦੇਖੋ ਜਦੋਂ ਲੋਕਲ ਲੈਵਲ ਤੇ ਗੱਲਾਂ ਹੁੰਦੀਆਂ ਨੇ ਵੀ ਉਹ ਕੌਣ, ਕਿੰਨੇ ਕੁ ਬੰਦੇ ਉੱਥੇ ਸੀਗੇ, ਉਹਨਾਂ ਨੇ ਕੀ ਕੀਤਾ। ਆ ਤੁਸੀਂ ਉੱਥੇ ਉੱਥੇ ਛੱਡੋ, ਆ ਜਿਹੜਾ ਆਪਣਾ ਇੱਕ ਇੱਕ ਵਾਰੀ ਇਹਨਾਂ ਨੇ ਸੁਖਪਾਲ ਖਹਿਰਾ ਨੇ ਸ਼ਾਇਦ ਜੇ ਤੁਹਾਨੂੰ ਯਾਦ ਹੋਵੇ, ਬਟਾਲੇ ਇੱਕ ਐਮ ਐਲ ਏ the wife ਦੇ ਉੱਤੇ ਇਲਜ਼ਾਮ ਲਗਾਏ ਸੀ ਕਾਫੀ ਕਾਫੀ ਵੱਡੇ ਵੀ ਉਹਦੀ ਜਗ੍ਹਾ ਤੇ ਕੋਈ ਇੰਪਰਸੋਨੇਸ਼ਨ ਕਰ ਰਿਹਾ, ਕੋਈ ਐਗਜ਼ਾਮ ਪਾਉਣ ਦੇ ਰਿਹਾ ਕੀ। ਸੋ ਉਹ ਮੇਰਾ ਕਹਿਣ ਦਾ ਮਤਲਬ ਹੈਗਾ ਵੀ ਇਹ ਚੀਜ਼ਾਂ ਨਾ
ਓਕੇ।
ਆਉਂਦੀਆਂ ਨੇ, ਲੇਕਿਨ ਸਵਾਲ ਇਹ ਹੁੰਦਾ ਹੈ ਕਿ ਜੇ ਆਪਾਂ ਗੁਰਸ਼ਰਨ ਜੀ ਇਹ ਗੱਲ ਕਹੀਏ ਨਾ, ਕਿਉਂਕਿ ਰਜਨੀਸ਼ ਨੇ ਇੱਕ ਗੱਲ ਕਹੀ ਹੋਈ ਹੈ, ਉਹ ਕਹਿੰਦਾ ਜੀ ਇਹ ਜਿਹੜੇ ਆਪਾਂ ਹੁਣ ਵਰਡ ਯੂਜ਼ ਕਰਦੇ ਆ ਨਾ, ਬੇਇਨਸਾਫੀ ਹੋ ਗਈ, ਰੇਪ ਹੋ ਗਿਆ ਜੀ, ਇਹ ਮਾਰ ਕੁਟਾਈ ਹੋ ਗਈ ਜੀ, ਉਹਦੇ ਨਾਲ ਵਧੀਕੀਆਂ ਹੋ ਗਈਆਂ ਜੀ, ਕਹਿੰਦੇ ਕਿ ਇਹ ਜਿਹੜੇ ਵਰਡ ਨੇ ਨਾ, ਇਹ ਜਦੋਂ ਦੀ ਕਦੀ ਦੁਨੀਆ ਦੇ ਬਣੀ ਹੋਈ ਹੈ, ਸਾਰੇ ਵੇਦਾਂ ਪੁਰਾਣਾਂ ਪੁਰਾਣ ਚ ਲਿਖੇ ਹੋਏ ਨੇ।
ਉਹ ਦੱਸੋ ਚੱਲੇ ਹੋਏ ਨੇ। ਹਾਂਜੀ,
ਤੇ ਕਹਿੰਦੇ ਕਹਿੰਦੇ ਨਵਾਂ ਯੁੱਗ ਪੁਰਸ਼ ਆਊਗਾ, ਕੋਈ ਨਵਾਂ ਯੁੱਗ ਪੁਰਸ਼ ਨਹੀਂ ਆਉਣਾ, ਕਿਉਂਕਿ ਇਹ ਸਾਰੇ ਵਰਡ ਹੁਣ ਵੀ ਹੈਗੇ ਤੇ ਪਹਿਲਾਂ ਵੀ ਹੈਗੇ।
ਪਹਿਲਾਂ ਵੀ ਸੀਗੇ।
ਇਹਦਾ ਮਤਲਬ ਅਸਲ 'ਚ ਮੇਰਾ ਕਹਿਣ ਦਾ ਮਤਲਬ ਹੈਗਾ ਕਿ ਇਹ ਜਿਹੜੇ ਇੰਸੀਡੈਂਟਸ ਹੈਗੇ ਨੇ, ਇਹਨਾਂ ਨੂੰ ਸੌ ਪਰਸੈਂਟ ਤਾਂ ਤੁਸੀਂ ਰੂਲ ਆਊਟ ਨਹੀਂ ਕਰ ਪਾਓਗੇ, ਲੇਕਿਨ ਸਵਾਲ ਇਹ ਹੁੰਦਾ ਹੈ ਕਿ ਤੁਸੀਂ ਜਦੋਂ ਇਹ ਇੰਸੀਡੈਂਸ ਹੋਇਆ ਉਹਨੂੰ ਕਿੰਨੀ ਇਮਾਨਦਾਰੀ ਨਾਲ ਹੱਲ ਕੀਤਾ,
ਹੂੰ
ਕਿਉਂਕਿ ਸਿਸਟਮ ਇੱਕ ਬਣਿਆ ਹੋਇਆ ਨਾ। ਤੁਸੀਂ ਦੇਖੋ, ਜੇ ਹੁਣ ਪੁਲਿਸ ਸਟੇਸ਼ਨ ਬਣਿਆ ਹੋਇਆ ਤਾਂ ਪੁਲਿਸ ਸਟੇਸ਼ਨ ਇਸੇ ਕਰਕੇ ਬਣਿਆ ਕਿ ਵਧੀਕੀਆਂ ਹੋਣੀਆਂ ਨੇ, ਕੋਰਟਾਂ ਇਸ ਕਰਕੇ ਬਣੀਆਂ ਹੋਈਆਂ ਨੇ ਕਿ ਵਧੀਕੀਆਂ ਹੋਣੀਆਂ ਨੇ ਜਾਂ ਕਿਸੇ ਨਾਲ ਬੇਇਨਸਾਫੀ ਹੋਣੀ ਹੈ ਜਾਂ ਉਹਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਉਹ ਉੱਥੇ ਜਾਂਦਾ ਹੈ।
ਜੀ। ਹੂੰ ਹੂੰ
ਡਾਕਟਰ ਇਸ ਕਰਕੇ ਬਣੇ ਹੋਏ ਆ ਕਿਉਂਕਿ ਕੋਈ ਬਿਮਾਰੀ ਲੱਗਣੀ ਹੀ ਲੱਗਣੀ ਹੈ ਸਰੀਰ ਨੂੰ, ਲੇਕਿਨ ਲੋਕ ਗਾਲਾਂ ਕੱਢਣ ਬੈਠ ਜਾਂਦੇ ਆ, ਡਾਕਟਰ ਕੀ ਕਰਦੇ ਆ ਜੀ, ਬਿਮਾਰੀ ਬਿਮਾਰੀ ਕਿਉਂ ਲੱਗੀ? ਬਿਮਾਰੀ ਨੇ ਤੇ ਲੱਗਣਾ। ਸਵਾਲ ਤੇ ਇਹ ਹੈਗਾ ਕਿ ਡਾਕਟਰ ਨੇ ਉਸ ਨੂੰ ਕਿੰਨੀ ਚੰਗੀ ਤਰ੍ਹਾਂ ਡੀਲ ਕੀਤਾ।
ਹਾਂਜੀ।
ਸਵਾਲ ਇੱਥੇ ਵੀ ਇਹੀ ਹੈ ਵਿੱਚ ਕਿ ਇਸ ਦਾ ਮਤਲਬ ਹੈਗਾ ਕਿ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਆ ਉਹ ਆਪਣੇ ਆਪ ਵਿੱਚ ਬਹੁਤ ਵੀਕ ਹੈ ਔਰ ਉਹਦੀ ਜਿਹੜੀ ਸੁਪਰਵਿਜ਼ਨ ਹੈਗੀ ਆ ਉਹ ਹੋਰ ਵੀ ਜ਼ਿਆਦਾ ਵੀਕ ਹੈ।
ਜੀ। ਹੂੰ ਹੂੰ ਜੀ, ਕੱਲ੍ਹ ਡਾਕਟਰਸ ਹੜਤਾਲ ਤੇ ਵੀ ਜਾ ਰਹੇ ਨੇ, ਹੈ ਨਾ, ਉਸ ਦਾ ਕੀ ਕਾਰਨ ਹੈ?
ਸੋ ਆਹੀ ਸਾਰੀ ਕਰਕਸ ਹੈ ਇਸ ਦਾ।
ਤੇ ਜਿਹੜਾ ਇੱਕ ਡਿਸਟ੍ਰਿਕਟ ਹੈਲਥ ਬੋਰਡ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਡੀਸੀਜ਼ ਪਲੱਸ ਸਿਵਲ ਸਰਜਨ ਮਿਲ ਕੇ ਇਹ ਬਣਾਉਣਗੇ, ਹੈ ਨਾ, ਤੇ ਤੁਹਾਡੇ ਕੋਲ ਪਹੁੰਚੀ ਹੈ?
ਨਹੀਂ ਨਹੀਂ, ਉਹ ਮੇਰੇ ਮੈਂ ਉਹਨਾਂ ਦੀ ਡਿਮਾਂਡਸ ਮੈਂਨੇ ਪੜ੍ਹੀਆਂ, ਬਲਕਿ ਮੈਂ ਸਗੋਂ ਉਸ ਤੋਂ ਇੱਕ ਆਰਟੀਕਲ ਲਿਖਣ ਵਾਲਾ ਸੀ ਕਿ ਉਹਨਾਂ ਨੇ ਤਿੰਨ ਡਿਮਾਂਡਸ ਜਿਹੜੀਆਂ ਹੈਗੀਆਂ ਨੇ ਮੇਨ ਰੱਖੀਆਂ ਨੇ।
ਓਕੇ। ਹੂੰ
ਫਸਟ ਡਿਮਾਂਡ ਜਿਹੜੀ ਹੈਗੀ ਆ ਉਹ ਹੈਗੀ ਹੈ ਕਿ ਡਾਕਟਰਸ ਜਿਹੜੇ ਹੈਗੇ ਆ ਉਹਦਾ ਕੈਡਰ ਰਿਵਿਊ ਕੀਤਾ ਜਾਵੇ, ਕਿਉਂਕਿ ਕੈਡਰ ਰਿਵਿਊ ਕਦੀ ਹੋਇਆ ਹੀ ਨਹੀਂ, ਇਹ ਤਾਂ ਏਟੀਜ਼ ਦਾ ਹੀ ਕਿਤੇ ਹੋਇਆ ਹੋਇਆ। ਚਲੋ ਉਹਨਾਂ ਨੇ ਸਪੈਸੀਫਾਈ ਕੀਤਾ ਥੋੜ੍ਹਾ ਜਿਹਾ ਵਿੱਚ ਐਸੋਸੀਏਸ਼ਨ ਵਾਲਿਆਂ ਨੇ ਕਿ ਉਹ ਜਿਵੇਂ ਛਿਆਲੀ ਸੌ ਦਾ ਕੈਡਰ ਹੈ ਤੇ ਅਠਾਈ ਸੌ ਵਿੱਚ ਪੋਸਟਾਂ ਖਾਲੀ ਪਈਆਂ ਨੇ।
ਹੂੰ
ਇਹ ਗੱਲ ਇਹ ਗੱਲ ਠੀਕ ਹੈਗੀ ਹੈ। ਚਲੋ ਉਹਨਾਂ ਨੇ ਅੱਗੇ ਐਲੈਬੋਰੇਟ ਨਹੀਂ ਕੀਤਾ ਕਿ ਉਹਦੇ ਵਿੱਚ ਕਿਹੜੀ ਕਿਹੜੀ, ਮੈਂ ਦੱਸਦਾ ਤੁਹਾਨੂੰ ਅਸਲ 'ਚ ਕੀ ਹੈ।
ਜੀ। ਹੂੰ
ਫਸਟ ਡਿਮਾਂਡ ਤੇ ਇੱਕ ਹੈਗੀ ਹੈ ਜਿਹਦੇ ਵਿੱਚ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਚਾਰ ਸੌ ਡਾਕਟਰ ਭਰਤੀ ਕਰਾਂਗੇ, ਪਰ ਅਗਰ ਅਠਾਈ ਸੌ ਖਾਲੀ ਨੇ ਤੇ ਚਾਰ ਸੌ ਤੁਸੀਂ ਭਰਤੀ ਕਰੋਗੇ, ਇੱਕ ਤਾਂ ਉਹਦੇ ਨਾਲ ਨਹੀਂ ਕੰਮ ਚੱਲਣਾ।
ਓਕੇ।
ਨੰਬਰ ਟੂ ਇਹ ਹੈਗਾ ਕਿ ਜਦੋਂ ਤੁਹਾਡਾ ਕੈਡਰ ਜਿਹੜਾ ਹੈਗਾ ਉਹ ਨੱਬੇ ਤੋਂ ਬਾਅਦ ਰਿਵਿਊ ਹੀ ਨਹੀਂ ਹੋਇਆ ਤੇ ਨੱਬੇ ਤੋਂ ਲੈ ਕੇ ਹੁਣ ਤੱਕ ਤਾਂ ਪਾਪੂਲੇਸ਼ਨ ਤੁਹਾਡੀ ਦੁੱਗਣੀ ਹੋ ਚੁੱਕੀ ਹੈ, ਤੇ ਫਿਰ ਤੁਸੀਂ ਕਿਵੇਂ ਜਸਟੀਫਾਈ ਕਰੋਗੇ ਚਾਰ ਸੌ ਨੂੰ ਵੀ ਤੇ ਅਠਾਈ ਸੌ ਨੂੰ ਵੀ?
ਹੂੰ ਜੀ। ਹੂੰ ਨਹੀਂ ਕਰ ਸਕਦੇ।
ਇਹਦਾ ਮਤਲਬ ਤੁਸੀਂ ਬਹੁਤ ਵੱਡਾ ਗੈਪ ਹੈ।
ਹਾਂ
ਉਹ ਗੈਪ ਕਰਕੇ ਫਿਰ ਮੈਂ ਤੁਹਾਨੂੰ ਦੱਸੂਗਾ ਕਿ ਰੀਜ਼ਨਸ ਕੀ ਹੈ। ਇੱਕ ਤਾਂ ਚਲੋ ਇਹ ਡਿਮਾਂਡ ਹੈਗੀ ਹੈ, ਇਹ ਡਾਕਟਰਾਂ ਦੀ ਪਬਲਿਕ ਵੈਲਫੇਅਰ ਦੀ ਡਿਮਾਂਡ ਹੈ ਬੇਸਿਕਲੀ ਜਿਹੜੀ ਹੈਗੀ ਹੈ ਕਿ ਕੈਡਰ ਰਿਵਿਊ ਕਰੋ ਔਰ ਡਾਕਟਰ ਜ਼ਿਆਦਾ ਭਰਤੀ ਕਰੋ।
ਜੀ।
ਕਿਉਂਕਿ ਡਾਕਟਰ ਓਵਰਬਰਡਨਡ ਹੈਗੇ ਆ।
ਹਾਂਜੀ।
ਓਵਰਬਰਡਨ ਹੋਣ ਕਰਕੇ ਫਿਰ ਤੁਹਾਡੀਆਂ ਕਈ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ ਵਿੱਚ।
ਹਾਂਜੀ।
ਨੈਕਸਟ ਉਹਨਾਂ ਦੀ ਡਿਮਾਂਡ ਜਿਹੜੀ ਹੈਗੀ ਹੈ ਨਾ, ਉਹ ਏ ਸੀ ਪੀ ਦੀ ਹੈਗੀ ਹੈ। ਉਹਨੂੰ ਆਪਾਂ ਕਹਿੰਦੇ ਹਾਂ ਅਸ਼ੋਰਡ ਕੈਰੀਅਰ ਪ੍ਰਮੋਸ਼ਨ ਜਿਹੜੀ ਹੈਗੀ ਹੈ।
ਹੂੰ।
ਉਹਦੇ 'ਚ ਇਹਨਾਂ ਨੇ, ਗੌਰਮੈਂਟਸ ਨੇ ਕਾਫੀ ਘਪਲੇਬਾਜ਼ੀਆਂ ਉੱਪਰ ਥੱਲੇ ਕੀਤੀਆਂ ਹੋਈਆਂ, ਕਿਉਂਕਿ ਕੈਡਰ ਵੀ ਸਾਡਾ ਜਿਹੜਾ ਨਾ ਉਹ ਦੋ ਤਿੰਨ ਹਿੱਸਿਆਂ 'ਚ ਵੰਡਿਆ ਹੋਇਆ ਹੈ।
ਹੂੰ।
ਇੱਕ ਕੈਡਰ ਜਿਹੜਾ ਪੀ ਸੀ ਐਮ ਐਸ ਦਾ ਕੈਡਰ ਕਹਿੰਦੇ ਆ, ਇੱਕ ਕੈਡਰ ਜਿਹੜਾ ਹੈਗਾ ਜਿਹੜਾ ਪੰਚਾਇਤੀ ਰਾਜ ਐਕਟ ਦੇ ਅੰਡਰ ਆਉਂਦਾ ਹੈ, ਰੂਰਲ ਮੈਡੀਕਲ ਅਫਸਰ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ, ਉਹ ਕਾਫੀ ਦੇਰ ਦਾ ਪ੍ਰੋਟੈਸਟ ਕਰ ਰਹੇ ਸੀ ਇਹ ਵਿੱਚ, ਤੇ ਇਹ ਵੀ ਡਾਕਟਰਸ ਆਪਣੇ ਵੀ ਪ੍ਰੋਟੈਸਟ ਕਰੇ।
ਹੂੰ। ਜੀ। ਓਕੇ।
ਉਹਨਾਂ ਦੀਆਂ ਕੁਝ ਅਨੋਮਲੀਜ਼ ਨਾ ਪੇ ਦੇ ਰਿਗਾਰਡਿੰਗ ਹੋਰ ਵੀ ਹੈਗੀਆਂ ਨੇ ਵਿੱਚ, ਜਿਹੜੀ ਕੁਝ ਇਹਨਾਂ ਨੇ ਜਿਹੜੇ ਹੈਗੇ ਆ ਉਹ ਕੱਟ ਦਿੱਤੇ ਸੀਗੇ ਆਪਣੇ ਕੁਝ ਅਲਾਉਂਸਿਸ ਜਿਹੜੇ ਹੈਗੇ ਆ ਉਹ ਕੱਟ ਦਿੱਤੇ ਸੀ ਵਿੱਚੋਂ, ਜਿਹਦੇ 'ਚ ਇਰੈਗੂਲਰਿਟੀ ਹੈਗੀ ਆ। ਤੇ ਉਹ ਕੈਡਰ ਸਾਰਾ ਹੀ ਇਹ ਕਹਿ ਰਿਹਾ ਕਿ ਇਹ ਇਰੈਗੂਲਰਿਟੀ ਜਿਹੜੀ ਹੈਗੀ ਹੈ ਇਸ ਨੂੰ ਪੂਰਾ ਕੀਤਾ ਜਾਵੇ ਜਿਹੜੀ ਹੈਗੇ ਨੇ, ਕਿ ਇਹ ਨਹੀਂ ਹੈਗਾ ਵੀ ਇੱਕ ਡਾਕਟਰ ਨੂੰ ਜ਼ਿਆਦਾ ਤਨਖਾਹ ਮਿਲੇ ਤੇ ਦੂਜੇ ਨੂੰ ਉਹਦੇ ਮੁਕਾਬਲੇ 'ਚ ਘੱਟ ਮਿਲੇ, ਜਦੋਂ ਕਿ ਗੌਰਮੈਂਟ ਨੇ ਇਹ ਕਿਹਾ ਹੋਇਆ ਹੈ ਕਿ ਅਸੀਂ ਅਸ਼ੋਰ ਕਰਦੇ ਹਾਂ ਕਿ ਇਹਨਾਂ ਸਾਰਿਆਂ ਦੀ ਯੂਨੀਫਾਰਮਿਟੀ ਹੋਏਗੀ।
ਹੂੰ।
ਈਵਨ ਲੇਟੈਸਟ ਇਹ ਜਿਹੜੇ ਆਪਣੇ ਫਾਰਮਾਸਿਸਟ ਚੀਫ, ਇਹਨਾਂ ਨੂੰ ਆਪਾਂ ਹੁਣ ਫਾਰਮੇਸੀ ਆਫੀਸਰ ਕਹਿੰਦੇ ਹਾਂ ਬੇਸਿਕਲੀ, ਇਹ ਜਿਹੜੇ ਇਹਨਾਂ ਨੇ ਕੀਤੇ ਹੋਏ ਸੀ ਪੰਚਾਇਤੀ ਰਾਜ ਐਕਟ ਦੇ ਅੰਦਰ, ਉਹ ਵੀ ਈਵਨ ਸੁਪਰੀਮ ਕੋਰਟ ਨੇ ਵੀ ਆਰਡਰ ਕੀਤੇ ਆ ਕਿ ਇਹ ਬਰਾਬਰ ਕੰਮ ਬਰਾਬਰ ਤਨਖਾਹ ਜਿਹੜੀ ਹੈਗੀ ਉਹ ਦਿਓ, ਪਰ ਸਰਕਾਰ ਅਜੇ ਕੋਈ ਟਸ ਤੋਂ ਮਸ ਨਹੀਂ ਹੋ ਰਹੀ ਵਿੱਚ ਅਜੇ ਤੱਕ ਵੀ।
ਹੂੰ। ਓਕੇ।
ਤੀਸਰੀ ਇੱਕ ਡਿਮਾਂਡ ਇਹਨਾਂ ਦੀ ਹੋਰ ਸੀ, ਹਾਂ, ਉਹ ਉਹ ਹੈਗੀ ਆ basically security for the doctors ਜਾਂ ਵਾਇਲੈਂਸ ਅਗੇਂਸਟ ਡਾਕਟਰਸ ਜਿਹੜੇ ਹੈਗੇ।
ਹਾਂਜੀ।
ਉਹਦੇ 'ਚ ਗੁਰਸ਼ਰਨ ਜੀ, ਮੈਂ ਇਹ ਗੱਲ ਕਹਾਂਗਾ ਕਿ ਸ਼ਾਇਦ ਸਾਡੇ ਬਹੁਤੇ ਸਾਰੇ ਡਾਕਟਰਸ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਿਵੇਂ ਮੈਂ ਦੇਖ ਰਿਹਾ ਸੀਗਾ ਕਿ ਜੋ ਕੋਲਕਾਤਾ ਦੇ ਵਿੱਚ ਹੋਇਆ, ਉਦੋਂ ਇਹਨਾਂ ਨੇ ਇੱਕ ਡਿਮਾਂਡ ਰੱਖੀ ਹੋਈ ਸੀ ਕਿ ਸੈਂਟਰਲ ਹੈਲਥ ਪ੍ਰੋਟੈਕਸ਼ਨ ਐਕਟ ਜਿਹੜਾ ਹੈਗਾ, ਡਾਕਟਰਸ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਹੈਲਥ ਜਿਹੜੀ ਹੈਗੀ ਹੈ ਸਟੇਟ ਸਬਜੈਕਟ ਹੈ ਔਰ ਇਹ ਜਿਹੜੇ ਹੈਗੇ ਆ ਇਹ ਸਟੇਟ ਨੇ ਕਾਨੂੰਨ ਬਣਾਉਣੇ ਆ, ਜਦੋਂ ਕਿ ਪੰਜਾਬ ਦੇ ਵਿੱਚ ਵਾਇਲੈਂਸ ਅਗੇਂਸਟ ਡਾਕਟਰਸ ਦੋ ਹਜ਼ਾਰ ਅੱਠ ਦਾ ਕਾਨੂੰਨ ਬਣਿਆ ਹੋਇਆ ਹੈ।
ਹੂੰ। ਹਾਂਜੀ। ਬਣਿਆ ਹੋਇਆ ਹੈ, ਇਵਨ ਕਿ ਬੋਰਡਸ ਵੀ ਲੱਗੇ ਹੋਏ ਹਰ ਹਸਪੀਟਲ ਦੇ ਵਿੱਚ।
ਹਾਂ ਹਾਂ, ਲੱਗਿਆ ਹੋਇਆ ਔਰ ਉਹ ਲਾਗੂ ਨਹੀਂ ਹੁੰਦਾ ਪੂਰੀ ਤਰ੍ਹਾਂ, ਉਹ ਇੱਕ ਇਸ਼ੂ ਹੈ ਵਿੱਚ।
ਹਾਂਜੀ। ਹਾਂ, ਉਹ ਇੱਕ ਇਸ਼ੂ ਹੈ।
ਸਵਾਲ ਇੱਥੇ ਹੈ, ਜਿਸ ਤਰ੍ਹਾਂ ਤੁਸੀਂ ਜਿਹੜੀ ਗੱਲ ਰੇਜ਼ ਕੀਤੀ ਹੈ, ਮੈਨੂੰ ਉਸ ਕਮੇਟੀ ਦੇ ਉੱਤੇ ਬਹੁਤ ਵੱਡਾ ਆਬਜੈਕਸ਼ਨ ਹੈ।
ਓਕੇ।
ਕਿਉਂ? ਕਿਉਂਕਿ ਇਹ ਜਿਹੜਾ ਹੈਲਥ ਦਾ ਇਸ਼ੂ ਹੈਗਾ ਇਹ ਬਹੁਤ ਸਪੈਸੀਫਿਕ ਤੇ ਪ੍ਰੋਫੈਸ਼ਨਲ ਜਿਹਾ ਇਸ਼ੂ ਹੈ।
ਹੂੰ।
ਇਹਦੇ 'ਚ ਗੁਰਸ਼ਰਨ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਜਦੋਂ ਦਾ ਨੈਸ਼ਨਲ ਹੈਲਥ ਮਿਸ਼ਨ ਆਇਆ, ਇਹ ਦੋ ਹਜ਼ਾਰ ਛੇ 'ਚ ਨੈਸ਼ਨਲ ਹੈਲਥ ਮਿਸ਼ਨ ਆਇਆ, ਉਸ ਤੋਂ ਬਾਅਦ ਡਾਕਟਰੀ ਦਾ ਜਿਹੜਾ ਸਾਡਾ ਆਪਣਾ ਹਾਇਰਾਰਕੀ ਹੈਗੀ ਆ, ਜਿਵੇਂ M O, S M O, civil surgeon, director, ਫਿਰ ਉਸ ਤੋਂ ਬਾਅਦ ਸੈਕਟਰੀ ਹੁੰਦੇ ਆ, ਇਹਨੂੰ ਬਹੁਤ ਹੀ ਜ਼ਿਆਦਾ ਡਿਲੂਟ ਕਰ ਦਿੱਤਾ ਗਿਆ ਔਰ ਤਕਰੀਬਨ ਤਕਰੀਬਨ ਹੀ ਸਾਰੀਆਂ ਹੀ ਕਮੇਟੀਆਂ ਦੇ ਚੇਅਰਮੈਨ ਜਿਹੜੇ ਹੈਗੇ ਉਹ ਡੀ ਸੀ ਵਗੈਰਾ ਬਣਾ ਦਿੱਤੇ ਗਏ।
ਹੂੰ। ਹਾਂਜੀ।
ਤੇ ਇਹ ਇੰਨਾ ਕੁ ਨਿਕੰਮਾ ਕੰਮ ਕਰਦੇ ਨੇ, ਇੰਨਾ ਕੁ ਨਿਕੰਮਾ ਕਰਦੇ ਨੇ ਕਿ ਇੱਕ ਦੋ ਵਾਰੀ, ਇੱਕ ਦੋ ਵਾਰੀ ਨਹੀਂ, ਮੇਰੀਆਂ ਤਾਂ ਚਲੋ ਬਹੁਤ ਵਾਰੀ ਉਹ ਡਿਸਟ੍ਰਿਕਟ ਹੈਲਥ ਸੁਸਾਇਟੀ ਹੁੰਦੀ ਹੈ ਜਿਹਦੇ 'ਚ ਜਿਹੜਾ ਡੀਸੀ ਹੈ, ਉਹ ਗਵਰਨਿੰਗ ਬਾਡੀ ਦਾ ਚੇਅਰਮੈਨ ਹੈ ਤੇ ਜਿਹੜਾ ਏਡੀਸੀ ਡੀ ਹੁੰਦਾ ਤੇ ਨਾਲ ਸਿਵਲ ਸਰਜਨ, ਉਹ ਦੋਨੇ ਕੋ ਚੇਅਰਮੈਨ ਹੁੰਦੇ ਨੇ ਤੇ ਕੋ ਚੇਅਰਮੈਨ ਨੂੰ ਤਾਂ ਨੇੜੇ ਵੀ ਨਹੀਂ ਲੱਗਣ ਦਿੰਦੇ।
ਹਾਂਜੀ। ਹੂੰ
ਇੱਕ ਦਿਨ ਮੈਨੂੰ ਏਡੀਸੀ ਨੂੰ ਕੁਰਸੀ ਤੋਂ ਉਠਾਉਣਾ ਪਿਆ ਕਿ ਸਿਵਲ ਸਰਜਨ ਇੱਥੇ ਬੈਠ ਕੇ ਜਿਹੜੀ ਹੈਗੀ ਹੈ ਮੀਟਿੰਗ ਜਾਂ ਇਹਦੇ ਬਰਾਬਰ ਤੇ ਬੈਠ ਕੇ ਮੀਟਿੰਗ ਲਏਗਾ, ਤੁਸੀਂ ਸਿਵਲ ਸਰਜਨ ਨੂੰ ਵੀ ਦੱਬੀ ਫਿਰਦੇ ਹੋ।
ਹੂੰ ਹਾਂਜੀ।
ਜਦੋਂ ਕਿ ਕੋਈ ਸਮਾਂ ਸੀਗਾ ਕਿ ਸਿਵਲ ਸਰਜਨ ਦੀ ਜਿਹੜੀ ਪੋਸਟ ਸੀਗੀ, ਉਹ ਡੀਸੀ ਤੋਂ ਉੱਪਰ ਹੁੰਦੀ ਸੀ ਕਿ ਲੋਕ ਜਿਹੜੇ ਡੀਸੀ ਸੀਗੇ, ਉਹ ਸਿਵਲ ਸਰਜਨ ਕੋਲ ਚੱਲ ਗਏ।
ਉੱਪਰ ਹੁੰਦੀ ਸੀ।
ਅੱਜ ਤਾਂ ਇੰਨਾ ਨਿਕੰਮਾਪਨ ਹੋਇਆ ਪਿਆ ਕਿ ਸਿਵਲ ਸਰਜਨ ਦੀ ਏਸੀਆਰ ਦੇ ਕੁਝ ਕਾਲਮ ਜਿਹੜੇ ਨੇ, ਉਹ ਡੀਸੀ ਲਿਖਦਾ ਹੈ।
ਹੂੰ
ਹਾਂ, ਮੈਂ ਕਹਿ ਰਿਹਾ ਕਿ ਮੈਨੂੰ ਓਬਜੈਕਸ਼ਨ ਹੈ ਇਸ ਗੱਲ ਦੇ ਉੱਤੇ, ਬਹੁਤ ਵੱਡਾ ਓਬਜੈਕਸ਼ਨ ਹੈ।
ਹੂੰ
ਮੈਂਨੇ ਪਹਿਲਾਂ ਵੀ ਬਹੁਤ ਵਾਰੀ ਕੀਤਾ।
ਹੂੰ
ਉਹਦਾ ਕਾਰਨ ਇਹ ਹੈਗਾ ਕਿ ਡੀਸੀ ਜਿਹੜਾ ਹੈਗਾ, ਉਹ ਨਾ ਡਿਸਟ੍ਰਿਕਟ ਦਾ ਹੁਣ ਦੀ ਘੜੀ ਮਾਲਕ ਬਣਿਆ ਬੈਠਾ ਹੈ।
ਹਾਂਜੀ।
ਅਸਲ 'ਚ ਉਹ ਕੋਆਰਡੀਨੇਟਰ ਹੋਣਾ ਚਾਹੀਦਾ। ਉਹ ਕੋਆਰਡੀਨੇਟਰ ਹੋ ਕੇ ਨਾ ਮਾਲਕ ਬਣਿਆ ਹੋਇਆ, ਉਹ ਤਾਂ ਸਿਵਲ ਸਰਜਨ ਨੂੰ ਸਮਝਦੇ ਕੁਛ ਨਹੀਂ।
ਹੂੰ
ਤੇ ਥੱਲੇ ਵਾਲਾ ਜਿਹੜਾ ਹੈਗਾ ਮੈਡੀਕਲ ਅਫਸਰ ਜਾਂ ਐਸਐਮਓ, ਅਗਰ ਮੀਟਿੰਗ 'ਚ ਬੈਠਾ, ਉਹਨੂੰ ਤਾਂ ਜਮਾਂ ਹੀ ਨਹੀਂ ਸਮਝਦੇ, ਉਹਨੂੰ ਤਾਂ ਐ ਸਮਝਦਾ ਜਿਵੇਂ ਕਲਾਸ ਫੋਰ ਹੈ, ਜਿੱਥੇ ਮਰਜ਼ੀ ਖੜਾ ਰਹੇ। ਇਹ ਤਾਂ ਇਹ ਤਾਂ ਮੈਂਨੇ ਪ੍ਰੈਕਟੀਕਲੀ ਦੇਖਿਆ ਹੋਇਆ। ਉਹ ਠੀਕ ਹੈ, ਮੈਂ ਆਪਣੀ ਹਿੰਮਤ ਦੇ ਨਾਲ ਆਪਣੀ ਕੁਰਸੀ ਆਪਣੇ ਕੋਲ ਰੱਖਦਾ ਸੀਗਾ, ਮੈਂ ਤਾਂ ਕਦੀ ਕਿਸੇ ਨੂੰ ਕੁਰਸੀ ਦਿੱਤੀ ਨਹੀਂ ਆਪਣੀ, ਲੇਕਿਨ ਇੰਨੀ ਹਿੰਮਤ ਫਿਰ ਰੱਖਦਾ ਨਹੀਂ ਕੋਈ ਵੀ। ਹਾਂ, ਸੋ ਇੱਥੇ ਇਹ ਜਿਹੜੀ ਜੇ ਇਹ ਮੀਟਿੰਗਸ ਇਹਨਾਂ ਦੀਆਂ ਜਿਹੜੀਆਂ ਗੁਰਸ਼ਰਨ ਜੀ ਜੋ ਕਮੇਟੀਜ਼ ਇਸ ਤਰ੍ਹਾਂ ਦੀਆਂ ਬਣ ਗਈਆਂ, ਉਹ ਕਦੀ ਵੀ ਫਰੂਟਫੁਲ ਨਹੀਂ ਹੋਈਆਂ।
ਹੈ। ਓਕੇ, ਇਹ
ਨਾ ਤਾਂ ਇਹਨਾਂ ਦੀ ਡਿਸਟ੍ਰਿਕਟ ਹੈਲਥ ਸੁਸਾਇਟੀ, ਮੈਂ ਡਿਸਟ੍ਰਿਕਟ ਹੈਲਥ ਸੁਸਾਇਟੀ ਨੂੰ ਕਹਿਣਾ ਹੁੰਦਾ ਔਨ ਰਿਕਾਰਡ ਕਿ ਇਹ ਡਿਸਟ੍ਰਿਕਟ ਹੈਲਥ ਸਟੈਟਿਕਸ ਹੈ। ਇਹ ਸਾਡੇ ਕੋਲੋਂ ਸੁਣਦੇ ਆ ਤੇ ਸਾਨੂੰ ਹੀ ਪੜ੍ਹਾਉਣ ਲੱਗ ਜਾਂਦੇ ਆ।
ਹੂੰ
ਸਾਡੀ ਸਾਡੇ ਕੋਲੋਂ ਸੁਣ ਕੇ ਕਿੰਨੇ ਮਰੀਜ਼ ਆਏ, ਕਿੰਨੇ। ਬੜੀ ਇੰਟਰਸਟਿੰਗ ਗੱਲ ਹੈ ਇੱਕ। ਇਹ ਇਹਨਾਂ ਇਹਨਾਂ ਆਈਏਐਸ ਅਫਸਰਾਂ ਨੂੰ ਨਾ ਆਦਤ ਹੁੰਦੀ ਹੈ ਕਿ ਇਹ ਜਾਂ ਤਾਂ ਸਭ ਤੋਂ ਉੱਪਰ ਵਾਲਾ ਦੇਖਦੇ ਆ ਤੇ ਜਾਂ ਸਭ ਤੋਂ ਥੱਲੇ ਵਾਲਾ ਦੇਖਦੇ ਆ, ਜਦੋਂ ਡਾਟਾ ਇਹਨਾਂ ਦੇ ਅੱਗੇ ਪ੍ਰੈਜ਼ੈਂਟ ਕੀਤਾ ਜਾਂਦਾ ਨਾ।
ਹੂੰ
ਤਾਂ ਇੱਕ ਡਾਕਟਰ ਨੂੰ ਕਹਿੰਦੇ ਆ ਕਿ ਤੇਰਾ ਵੀ ਉਹ ਡੈਥ ਰੇਟ ਬਹੁਤ ਬਹੁਤ ਘੱਟ ਹੈ, ਤੇ ਉਹ ਕਹਿੰਦਾ ਜੀ ਲਿਆਓ ਬੰਦੂਕ, ਹੁਣੇ ਪੂਰਾ ਕਰਦਾ।
ਅੱਛਾ। ਓ ਮਾਈ ਗੌਡ।
ਉਹਦਾ ਕਾਰਨ ਇਹ ਸੀ, ਉਹਨੂੰ ਉਹਨੂੰ ਇਹ ਇਹ ਨਹੀਂ ਸੀ ਪਤਾ ਬਿਊਰੋਕਰੇਟਸ ਨੂੰ। ਮੈਂ ਵੈਸੇ ਇਹਨਾਂ ਨੂੰ ਡੈਸਕ ਅਫਸਰ ਕਹਿੰਦਾ, ਡੈਸਕ ਬਾਬੂ ਕਹਿੰਦਾ ਹੁੰਦਾ ਵੈਸੇ ਵੀ।
ਓਕੇ।
ਹਾਂ, ਮੈਂ ਇਹਨਾਂ ਨੂੰ ਕੋਈ ਬਹੁਤ ਜ਼ਿਆਦਾ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਤਾਂ ਚਲੋ ਇਹ ਹੁੰਦੇ ਵੀ ਨਹੀਂ, ਜੋ ਆਪਣੇ ਆਪ ਵਿੱਚ ਇਕੱਲਾ ਇੱਕ ਇੰਡੀਵਿਜੂਅਲ ਪ੍ਰੋਫੈਸ਼ਨਲ ਵੱਖਰੀ ਗੱਲ ਹੈ।
ਹਾਂ
ਵੈਸੇ ਤਾਂ ਇਹ ਉਹ ਖਿਚੜੀ ਜੀ ਹੁੰਦੀ ਹੈ, ਨਾ ਇਹਨਾਂ ਨੂੰ ਏ ਦਾ ਪਤਾ ਹੁੰਦਾ ਨਾ ਬੀ ਦੇ ਵਿੱਚ। ਅੱਛਾ, ਉਹ ਉਹਦਾ ਕਾਰਨ ਇਹ ਸੀ ਕਿ ਜਿਹਦਾ ਡੈਥ ਰੇਟ ਘੱਟ ਹੈਗਾ, ਉਹਨੂੰ ਤਾਂ ਸਗੋਂ ਸ਼ਾਬਾਸ਼ ਮਿਲਣੀ ਚਾਹੀਦੀ ਹੈ, ਕਿਉਂਕਿ ਉਹਦੇ ਇਲਾਕੇ ਦੇ ਵਿੱਚ ਡੈਥ ਰੇਟ ਘੱਟ ਹੈ।
ਹਾਂ ਬਿਲਕੁਲ।
ਉਹ ਕਹਿੰਦੇ ਤੇਰਾ ਡੈਥ ਰੇਟ ਕਰਨੇ, ਲਿਆਓ ਬੰਦੂਕ, ਹੁਣੇ ਪੂਰੀ ਕਰ ਦੇਣਾ।
ਹਾਂਜੀ।
ਇਸੇ ਤਰ੍ਹਾਂ ਮੈਂ ਇੱਕ ਤੁਹਾਨੂੰ ਸੈਕਟਰੀ ਹੈਲਥ ਦੀ ਗੱਲ ਦੱਸਾਂ। ਮੈਂ ਏਡਸ ਕੰਟਰੋਲ ਸੁਸਾਇਟੀ ਦੇ ਵਿੱਚ ਐਜ ਐਡੀਸ਼ਨਲ ਪ੍ਰੋਜੈਕਟ ਵੀ ਕੰਮ ਕੀਤਾ ਹੋਇਆ।
ਠੀਕ।
ਤਾਂ ਉਹ ਮੈਨੂੰ ਏਡੀਸੀ, ਸੌਰੀ, ਉਹ ਜਿਹੜਾ ਸੈਕਟਰੀ ਹੈ, ਉਹ ਮੈਨੂੰ ਕਹਿੰਦਾ ਹੈ ਕਿ Multani, ਮੈਂ ਇੱਕ ਜਰਨਲ 'ਚ ਪੜ੍ਹਿਆ ਕਿ ਵਿਟਾਮਿਨ ਸੀ ਦੇ ਨਾਲ ਏਡਸ ਠੀਕ ਹੋ ਜਾਂਦੀ ਹੈ। ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਟੌਫੀਆਂ ਬਣਾਓ, ਸਾਰੇ ਪੰਜਾਬ 'ਚ ਵੰਡ ਦਿਓ।
ਸੱਤ ਦਿਨ ਨਹੀਂ ਮੇਰੇ ਨਾਲ ਬੋਲਿਆ। ਸੋ ਇਹ ਇਹਨਾਂ ਲੋਕਾਂ ਦੇ ਹਾਲ ਨੇ। ਵੈਸੇ ਤੇ ਮੇਰੇ ਕੋਲ ਤਾਂ ਬਹੁਤ ਸਟੋਰੀਆਂ ਹੈਗੀਆਂ ਨੇ, ਪਰ ਮੈਂ ਤੁਹਾਨੂੰ ਮੋਟੇ ਮੋਟਾ ਜਿਹਾ ਦੱਸਿਆ। ਇਸ ਕਰਕੇ ਮੈਨੂੰ ਨਾ ਇਹਨਾਂ ਦੀ ਇਹਨਾਂ ਦੀ ਜਿਹੜੀ ਕੈਪੇਬਿਲਿਟੀ ਹੈਗੀ ਹੈ ਨਾ, ਚਲੋ ਹਰ ਇੱਕ ਦੇ ਵਾਸਤੇ ਨਹੀਂ ਮੈਂ ਕਹਿ ਰਿਹਾ, ਮੈਂ ਜਨਰਲਾਈਜ਼ਡ ਗੱਲ ਕਰ ਰਿਹਾ, ਪਰ ਮੈਨੂੰ ਇਹਨਾਂ ਦੀ ਕੈਪੇਬਿਲਿਟੀ ਦੇ ਉੱਤੇ ਨਾ ਬਹੁਤ ਹੀ ਜ਼ਿਆਦਾ ਡਾਊਟ ਹੁੰਦਾ। ਮੇਰੇ ਕੋਲ ਬਹੁਤ ਸਾਰੀਆਂ ਸਟੋਰੀਜ਼ ਨੇ, ਇੱਕ ਨਹੀਂ, ਕਿਉਂਕਿ ਮੇਰੀ ਬਦਲੀ ਵੀ ਕਈ ਥਾਂ ਤੇ ਹੋਈ ਹੈ ਨਾ, ਤੇ ਉਹਦੇ 'ਚ ਫਿਰ ਮੈਨੂੰ ਵੱਖਰੇ ਵੱਖਰੇ ਸਮੇਂ ਤੇ ਵੱਖਰੇ ਵੱਖਰੇ ਇਹ ਜਿਹੜੇ ਐਡਮਿਨਿਸਟ੍ਰੇਟਿਵ ਆਫੀਸਰਸ ਹੈਗੇ ਨੇ, ਇਹਨਾਂ ਨਾਲ ਗੱਲ ਕਰਨ ਦਾ ਮੌਕਾ ਵੀ ਮਿਲ ਜਾਂਦਾ ਸੀ। ਮੀਟਿੰਗ ਤੁਸੀਂ as a S M O meeting we attend ਕਰਨੀ ਹੁੰਦੀ ਹੈ, ਸਿਵਲ ਸਰਜਨ ਵੀ ਹੁੰਦੇ ਆ। ਸੋ ਆਮ ਸੌਰੀ ਕਿ ਇਹ ਇਹ ਗੱਲਾਂ ਨਹੀਂ ਕਰ ਪਾਣਗੇ, ਕਿਉਂਕਿ ਇਹਨਾਂ ਨੇ ਨਾ ਪਿੱਛੇ ਜਿਹੇ ਵੀ ਇੱਕ ਕਮੇਟੀ ਜੀ ਬਣਾਈ ਸੀਗੀ ਕਿ ਉਹਦੇ 'ਚ ਆਹ ਕਮੇਟੀ ਬਣਾਤੀ ਹੈ ਜੀ ਇੰਨੇ ਦਿਨਾਂ 'ਚ। ਵੈਸੇ ਤਾਂ ਇਹ ਸਰਕਾਰ ਦੇ ਟੈਕਟਿਕਸ ਹੁੰਦੇ ਆ ਟੂ ਡਿਵਰਟ ਸਰਟਨ ਥਿੰਗਸ। ਹੁਣ ਦੇਖੋ, ਜਿੰਨੀ ਦੇਰ ਤੱਕ ਆਪਾਂ ਗੱਲ ਕੀਤੀ ਹੈ ਕਿ ਡਾਕਟਰਾਂ ਦੀ ਜਿਹੜੀਆਂ ਮੰਗਾਂ ਹੈਗੀਆਂ, ਤਿੰਨ ਤਿੰਨ ਮੇਜਰ ਮੰਗਾਂ ਨੇ ਜਿਹੜੀਆਂ ਇਹਨਾਂ ਨੇ ਉਹਦੇ 'ਚ ਲਿਖੀਆਂ ਹੋਈਆਂ ਨੇ।
ਜੀ।
ਜਿਹੜੀ ਤਾਂ ਪਹਿਲੀ ਮੰਗ ਹੈ, ਉਹ ਤਾਂ ਦੇਖੋ ਪੂਰੀ ਹੋਣੀ ਨਹੀਂ ਕਦੀ ਵੀ। ਉਹਦਾ ਕਾਰਨ ਹੈ ਇੱਕ, ਉਹਦਾ ਕਾਰਨ ਇਹ ਹੈਗਾ ਕਿ ਸਰਕਾਰ ਜਿਹੜੀ ਹੈਗੀ ਹੈ, ਖਾਸ ਕਰਕੇ ਇਹ ਵਾਲੀ ਸਰਕਾਰ, ਇਹ ਪੁੱਠੇ ਪਾਸੇ ਤੁਰੀ ਹੋਈ ਹੈ। ਹੁਣ ਇਹਨਾਂ ਨੇ ਅੱਠ ਸੌ ਸੱਤਰ ਕਹਿੰਦੇ ਆ ਜੀ ਅਸੀਂ ਮੁਹੱਲਾ ਕਲੀਨਿਕ ਬਣਾਤੇ, ਇਹਦਾ ਮਤਲਬ ਅੱਠ ਸੌ ਸੱਤਰ ਤੁਸੀਂ ਡਾਕਟਰ ਡਾਇਰੈਕਟ ਔਰ ਇਨਡਾਇਰੈਕਟ ਭਰਤੀ ਕੀਤੇ ਹੋਏ, ਔਰ ਉਹਨਾਂ ਨੂੰ ਭਾਵੇਂ ਤੁਸੀਂ ਦਿਹਾੜੀ ਦੇ ਰਹੇ ਹੋ, ਦਿਹਾੜੀ ਦਿੰਦੇ ਨਾ ਉਹਦੇ 'ਚ ਬੇਸਿਕਲੀ। ਹੁਣ ਇਹਨਾਂ ਦਾ ਹੋਣਾ ਕੀ ਹੈ ਕਿ ਮੈਂ ਪਿੱਛੇ ਜਿਹੇ ਖਬਰ ਪੜ੍ਹ ਰਿਹਾ ਸੀਗਾ ਕਿ ਸੈਂਟਰ ਗਵਰਨਮੈਂਟ ਨੂੰ ਇਹਨਾਂ ਨੂੰ ਪੈਸੇ ਨਹੀਂ ਆਏ ਹੋਏ ਗਿਆਰਾਂ ਬਾਰਾਂ ਸੌ ਕਰੋੜ। ਇਹ ਹੁਣ ਤਰਲੇ ਮਾਰਦੇ ਫਿਰਦੇ ਆ ਕਿ ਅਸੀਂ ਇਹਦਾ ਨਾਮ ਚ, ਐਕਚੁਅਲੀ ਨਾਮ ਚੇਂਜ ਦਾ ਇਸ਼ੂ ਨਹੀਂ ਹੈ, ਮੈਨੂੰ ਨਹੀਂ ਪਤਾ ਪ੍ਰੈਸ ਕਿਵੇਂ ਕਹੀ ਜਾ ਰਹੀ ਹੈ। ਇਹ ਤਾਂ ਬੇਸਿਕ ਜਿਹੜਾ ਹੈਗਾ ਇਹ ਪਾਲਿਸੀ ਮੈਟਰ ਹੈ। ਮੁਹੱਲਾ ਕਲੀਨਿਕ ਨਾਂ ਦੀ ਕੋਈ ਵੀ ਪਾਲਿਸੀ ਸੈਂਟਰ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਦੀ ਨਹੀਂ ਹੈ ਕਿਤੇ ਵੀ। ਪਹਿਲਾ ਪਾਰਟ ਤੇ ਹੈ, ਜਦੋਂ ਤੁਹਾਡੇ ਕੋਲ ਪਾਲਿਸੀ ਹੈ ਨਹੀਂ, ਤੁਹਾਨੂੰ ਕਿਸ ਹੈਡ ਦੇ ਅੰਦਰ ਜਿਹੜਾ ਹੈਗਾ ਸੈਂਟਰ ਗਵਰਨਮੈਂਟ ਪੈਸੇ ਦੇ, ਗਵਰਨਮੈਂਟ ਡਿਸਪੈਂਸਰੀਆਂ ਦੇ ਪੈਸੇ ਦਿੰਦੀ ਹੈ, ਉਸ ਹੈਡ ਦੇ ਥੱਲੇ ਆਉਂਦੇ ਆ, ਪੀਐਚਸੀ ਦੇ ਪੈਸੇ ਦਿੰਦੀ ਹੈ ਉਹਦੇ ਹੋਗੇ, ਜਾਂ ਉਹ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਆਉਂਦੇ ਆ ਤਾਂ ਉਹਦੇ ਅੰਦਰ, ਜਾਂ ਉਹ ਹੈਲਥ ਐਂਡ ਫੈਮਿਲੀ ਵੈਲਫੇਅਰ ਦਾ ਇੱਕ ਵੱਖਰਾ ਹੈਡ ਹੁੰਦਾ, ਉਹਦੇ ਅੰਡਰ ਆਉਂਦਾ। ਲੇਕਿਨ ਇਹ ਤਾਂ ਕਿਤੇ ਫਿੱਟ ਹੀ ਨਹੀਂ ਹੁੰਦਾ।
ਬਿਲਕੁਲ।
ਤੇ ਜੇ ਫਿੱਟ ਹੀ ਨਹੀਂ ਹੁੰਦਾ ਤਾਂ ਤੁਹਾਨੂੰ ਪੈਸੇ ਕਾਹਦੇ ਮਿਲਣਗੇ? ਇਹਦਾ ਮਤਲਬ ਮੇਰੇ ਮੇਰੇ ਅਕੋਰਡਿੰਗ ਵੀ ਇਹ ਹੈਗਾ, ਮੇਰੇ ਕਿਸੇ ਫਰੈਂਡ ਨੇ ਭੇਜਿਆ ਸੀ, ਮੈਂ ਉਹਨੂੰ ਰਿਵਰਟ ਬੈਕ ਕੀਤਾ ਕਿ ਇਹ ਮੇਰੇ ਖਿਆਲ ਸ਼ਾਇਦ ਭਾਸਕਰ 'ਚ ਇਹ ਨਿਊਜ਼ ਲੱਗੀ ਹੋਈ ਹੈ ਕਿ ਇਹ ਪਾਲਿਸੀ ਹੈ ਹੀ ਨਹੀਂ ਤਾਂ ਫਿਰ ਤੁਹਾਨੂੰ ਪੈਸੇ ਕਿਵੇਂ ਮਿਲਣਗੇ? ਦੂਸਰਾ ਇਹ ਹੈਗਾ ਕਿ ਚਲੋ ਉਹਦੀ ਡਿਟੇਲ ਜਿਹੜੀ ਹੈਗੀ ਆ ਉਹ ਆ ਜਾਏਗੀ ਕਿਸ ਤਰ੍ਹਾਂ ਜੇ ਇਹਨਾਂ ਨੇ ਕੁਝ ਮੈਨੀਪੂਲੇਟ ਕੀਤਾ, ਪਰ ਇਹ ਪੋਸੀਬਲ ਨਹੀਂ ਹੁੰਦਾ ਕਿਉਂਕਿ ਜਿਹੜਾ ਤੁਹਾਡਾ ਹੈਡ ਹੀ ਐਗਜ਼ਿਸਟ ਨਹੀਂ ਕਰਦਾ, ਉਹਦੇ ਅੰਡਰ ਪੈਸੇ ਕਿਵੇਂ ਪੈਸੇ ਆਉਣਗੇ? ਪੈਸੇ ਤਾਂ ਆਉਣੇ ਨਹੀਂ ਵਿੱਚ।
ਠੀਕ, ਤੁਸੀਂ ਇੱਕ ਪੁਆਇੰਟ ਲਿਆ ਇੱਥੇ ਕਿ ਇਹ ਸਰਕਾਰ ਤੋਂ ਤਾਂ ਬਿਲਕੁਲ ਹੀ ਨਹੀਂ।
ਹਾਂ।
ਇੰਨੀ ਨਾਰਾਜ਼ਗੀ ਕਿਉਂ ਹੈ ਮੌਜੂਦਾ ਸਰਕਾਰ ਨਾਲ?
ਕਿਉਂਕਿ ਇਹਨਾਂ ਨੇ ਸਿਸਟਮ ਨੂੰ ਤਹਿਸ ਨਹਿਸ ਕਰਤਾ ਨਾ, ਡੀਰੇਲ ਕਰਤਾ। ਮੈਂ ਇਹਨਾਂ ਦਾ ਇਹਨਾਂ ਦਾ ਮੈਂ ਪਾਰਟ
ਪਰ ਜਿਵੇਂ ਸਰਕਾਰਾਂ ਆਂਦੀਆਂ ਨੇ, ਉਹ ਕਹਿੰਦੀਆਂ ਨੇ ਕਿ ਸਾਨੂੰ ਟਾਈਮ ਤਾਂ ਦੇਵੋ। ਇਹ ਤਾਂ ਹਜੇ ਉਹ ਟਾਈਮ ਹੀ ਮੰਗ ਰਹੇ ਸੀ।
ਨਹੀਂ, ਨਹੀਂ, ਨਹੀਂ ਨਹੀਂ, ਅਜੇ ਤੱਕ ਹੁਣ ਢਾਈ ਸਾਲ ਬਾਅਦ ਥੋੜੀ ਟਾਈਮ ਮੰਗੀਦਾ, ਢਾਈ ਸਾਲ ਬਾਅਦ ਨਹੀਂ ਟਾਈਮ ਮੰਗਦਾ ਹੁੰਦਾ ਕੋਈ ਵੀ, ਮਹੀਨਾ ਦੋ ਮਹੀਨੇ ਹੁੰਦੇ। ਬਲਕਿ ਇਹ ਜਿਹੜੀ ਮੁਹੱਲਾ ਕਲੀਨਿਕ ਵਾਲੇ ਇਸ਼ੂ ਸੀ, ਇਹ ਤਾਂ ਮੇਰੇ ਵੱਲੋਂ ਵੀ ਤੇ ਕੁਝ ਪ੍ਰੈਸ ਵਾਲੇ ਫਰੈਂਡਸ ਵੱਲੋਂ ਵੀ ਚੋਣਾਂ ਤੋਂ ਪਹਿਲਾਂ ਵੀ ਪਹਿਲਾਂ ਤੋਂ ਵੀ ਉਠਾਇਆ ਸੀ। ਮੈਂ ਇਹ ਗੱਲ ਬਾਰ-ਬਾਰ ਲਿਖੀ ਹੈ ਕਿ ਜਦੋਂ ਤੁਹਾਡੇ ਕੋਲ ਪਾਲਿਸੀ ਹੈ ਨਹੀਂ ਕੋਈ ਵੀ, ਤਾਂ ਤੁਸੀਂ ਇਸ ਨੂੰ ਵਰਕ ਕਿਵੇਂ ਕਰੋਗੇ? ਆ ਹੁਣ ਫਸ ਗਏ ਨਾ ਫਿਰ ਆ ਕੇ ਉੱਥੇ।
ਹੁਣ ਉਹ ਰੋਂਦੇ ਪਏ ਆ ਨਾ, ਬੇਸਿਕਲੀ ਤਾਂ ਹੱਥ ਹੀ ਜੋੜਦੇ ਪਏ ਆ ਨਾ, ਪੈਸ ਪੈਸੇ ਤਾਂ ਹੈ ਨਹੀਂ।
ਬਿਲਕੁਲ ਜੀ।
ਕਿਉਂਕਿ ਮੈਂ ਇੱਕ ਦਿਨ ਆਰਟੀਕਲ ਲਿਖਿਆ ਹੋਇਆ ਸੀਗਾ ਕਿ ਉੱਡਦਾ ਪੰਜਾਬ ਤਾਂ ਸਾਰਿਆਂ ਨੇ ਸੁਣਿਆ ਸੀਗਾ, ਆਹ ਡੁੱਬਦਾ ਪੰਜਾਬ ਵੀ ਸੁਣ ਲਵੋ ਜਰਾ ਇੱਕ ਵਿੱਚ।
ਡੁੱਬਦਾ ਪੰਜਾਬ। ਹਾਂਜੀ, ਮੈਂ ਪੜ੍ਹਿਆ।
ਹਾਂ, ਕਿ ਇਹ ਇੰਨੇ ਪੈਸੇ ਤੁਸੀਂ ਡੋਬ ਦਿੱਤੇ, ਤੁਹਾਨੂੰ ਮਿਲਣੇ ਕਿੱਥੋਂ ਹੈ ਤੁਹਾਨੂੰ? ਇਹ ਇਹ ਸਿਰਫ ਝੂਠ ਮਾਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਇਹ ਨਹੀਂ ਮਿਲਣਾ।
ਜੀ ਜੀ।
ਮੈਨੂੰ ਇਸ ਸਰਕਾਰ ਦੀ ਪਾਲਿਸੀ ਨਾਲ ਇਸ ਕਰਕੇ, ਜਿਵੇਂ ਉਹ ਕਹਿੰਦੇ ਹੁੰਦੇ ਆ ਨਾ ਕਿ ਮੈਂ ਵੀ ਕੋਸ਼ਿਸ਼ ਕੀਤੀ ਸੀ ਕਿ ਮੈਂ ਇਹਨਾਂ ਦਾ ਪਾਰਟ ਬਣ ਜਾਵਾਂ, ਕੋਈ ਸ਼ਾਇਦ ਕੋਈ ਨਵਾਂ ਸੈਟਅਪ ਜਿਹੜਾ ਹੈਗਾ ਬਣ ਜਾਵੇ, ਪਰ ਉਹ ਮੈਂ ਤਾਂ ਮਹੀਨਾ ਵੀ ਨਹੀਂ ਕੱਢਿਆ ਵਿੱਚ ਉਹਦੇ 'ਚ।
ਹਾਂ, ਵੋਟ ਪਾਈ ਸੀ ਇਹਨਾਂ ਨੂੰ ਫਿਰ?
ਵੋਟ ਤਾਂ ਪਾਈ ਹੈ, ਇਹਨਾਂ ਨੂੰ ਵੀ ਪਾਈ ਹੈ, ਕਿਉਂਕਿ ਇਸ ਕਰਕੇ ਵੋਟ ਪਾਈ ਸੀ ਕਿ ਜਿਵੇਂ ਸਾਡੀ ਵੋਟ ਜਿਹੜੀ ਹੈਗੀ ਹੈ ਮੋਹਾਲੀ 'ਚ ਬਣੀ ਹੋਈ ਹੈ, ਮੈਨੂੰ ਓਪਨਲੀ ਕਹਿਣ 'ਚ ਵੀ ਕੋਈ ਹਰਜ ਨਹੀਂ।
ਇਹਨਾਂ ਨੂੰ ਹੀ ਪਾਈ ਸੀ? ਓਕੇ ਜੀ।
ਉਸ ਟਾਈਮ ਤੇ ਜਿਹੜੇ ਕੈਂਡੀਡੇਟ ਸੀਗੇ, ਦੋ ਹੀ ਮੇਨ ਕੈਂਡੀਡੇਟ ਸੀ, ਇੱਕ ਸੀਗਾ ਬਲਵੀਰ ਸਿੱਧੂ ਤੇ ਇੱਕ ਕੁਲਵੰਤ ਸਿੰਘ। ਬਲਵੀਰ ਸਿੱਧੂ ਤਾਂ ਜਿੰਨਾ ਨਿਕੰਮਾ ਸੀਗਾ, ਉਹਦੇ ਨਾਲੋਂ ਤਾਂ ਕੁਲਵੰਤ ਸਿੰਘ ਬਹੁਤ ਜ਼ਿਆਦਾ ਚੰਗਾ ਸੀਗਾ।
ਹੂੰ
ਇਸ ਕਰਕੇ ਮੈਂ ਕੁਲਵੰਤ ਸਿੰਘ ਦੀ ਸਟੇਜ ਤੇ ਆਪ ਖੜਾ ਹੋ ਕੇ ਕਹਿੰਦਾ ਰਿਹਾ, ਮੈਂ ਅੱਜ ਵੀ ਕਹਿੰਦਾ ਕਿ ਅਸੀਂ ਜੇ ਮੈਂ ਕੁਲਵੰਤ ਸਿੰਘ ਕੋਲ ਜਾਵਾਂ ਤਾਂ ਮੈਂ ਉਹਨੂੰ ਇਹੀ ਗੱਲ ਕਹਿਣਾ, ਮੈਂ ਕਿਹਾ ਭਾਈ ਸਾਹਿਬ, ਤੁਹਾਨੂੰ ਅਸੀਂ ਸਿੱਧੂ ਦੇ ਮੁਕਾਬਲੇ 'ਚ ਇਸ ਕਰਕੇ ਵੋਟ ਪਾਈ ਸੀ ਕਿ ਉਹਦੇ ਮੁਕਾਬਲੇ 'ਚ ਤੁਸੀਂ ਇੰਨੇ ਚੰਗੇ ਤਾਂ ਨਹੀਂ, ਲੇਕਿਨ ਉਹਦੇ ਮੁਕਾਬਲੇ 'ਚ ਚੰਗੇ ਸੀ।
ਹੂੰ।
ਇਸ ਕਰਕੇ ਮੈਂ ਤਾਂ ਸਾਰੀਆਂ ਸਟੇਜਾਂ ਤੇ ਖੜੇ ਹੋ ਕੇ ਵੀ ਇਹ ਗੱਲ ਕਹੀ ਸੀ ਕਿ ਇਹ ਵੋਟ ਜਿਹੜੀ ਹੈਗੀ ਹੈ, ਇਹ ਸਿਰਫ ਕੁਲਵੰਤ ਸਿੰਘ ਵਾਸਤੇ ਹੈ, ਆਮ ਆਦਮੀ ਪਾਰਟੀ ਵਾਸਤੇ ਨਹੀਂ ਹੈ। ਇਹ ਮੈਂ ਅੱਜ ਫਿਰ ਇਸੇ ਕਰਕੇ ਮੈਂ ਮੀਡੀਆ 'ਚ ਫਿਰ
ਨਹੀਂ, ਪਾਰਟੀ ਆਉਣ ਤੋਂ ਪਹਿਲਾਂ ਹੀ ਫਿਰ ਤੁਸੀਂ ਕਿਵੇਂ ਕਹਿਤੀ ਸੀ ਇਹ ਗੱਲ?
ਇਹ ਜਿਹੜੀ ਮੁਹੱਲਾ ਕਲੀਨਿਕ ਵਾਲੀ
ਨਹੀਂ, ਕਿ ਆਮ ਆਦਮੀ ਪਾਰਟੀ ਲਈ ਨਹੀਂ ਹੈਗੀ ਇਹ ਵੋਟ ਸਗੋਂ ਕੁਲਵੰਤ ਸਿੰਘ।
ਨਹੀਂ ਪਾਰਟੀ ਵਿੱਚ ਜਦੋਂ ਇਲੈਕਸ਼ਨਾਂ ਦੇ ਵਿੱਚ ਅਸੀਂ ਬਹੁਤ ਸਾਰੀਆਂ ਮੀਟਿੰਗਸ ਕੀਤੀਆਂ ਨੇ, ਉਹਦੇ ਹੱਕ 'ਚ ਕੀਤੀਆਂ ਨੇ। ਮੈਂ ਕੁਲਵੰਤ ਸਿੰਘ ਨੂੰ ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਜਾਣਦਾ, ਐਜ਼ ਏ ਫਰੈਂਡ ਵੀ ਜਾਣਦਾ, ਔਰ ਮੇਰੀ ਕੋਈ ਬਲਵੀਰ ਸਿੱਧੂ ਨਾਲ ਦੁਸ਼ਮਣੀ ਵੀ ਨਹੀਂ ਸੀ।
ਅੱਛਾ ਜੀ। ਹੂੰ ਹੂੰ
ਲੇਕਿਨ ਬਲਵੀਰ ਸਿੱਧੂ ਨੂੰ ਮੈंने ਦੇਖ ਲਿਆ ਹੋਇਆ ਸੀ ਸਾਰਾ ਕੁਝ ਹੁੰਦਾ, ਮੈਂ ਬਦਲੀ ਮੰਤਰੀ ਕਹਿੰਦਾ ਹੁੰਦਾ ਸੀਗਾ ਪਹਿਲਾਂ। ਚਲੋ ਉਹ ਇੱਕ ਵੱਖਰਾ ਇਸ਼ੂ ਹੈ। ਸੋ ਇਸ ਕਰਕੇ ਨਾ ਇਹ ਜਿਸ ਤਰ੍ਹਾਂ ਤੁਸੀਂ ਸਵਾਲ ਪੁੱਛਿਆ ਕਿ ਮੈਂ ਵੀ ਮੇਰੀ ਓਰੀਐਂਟੇਸ਼ਨ ਵੀ ਸੀ ਸ਼ਾਇਦ ਚੇਂਜ ਹੋ ਜਾਵੇ ਵਿੱਚ, ਹੈ ਨਾ, ਪਰ ਮੈਨੂੰ ਐਕਚੁਅਲੀ ਇਲੈਕਸ਼ਨਾਂ ਤੋਂ ਪਹਿਲਾਂ ਪਤਾ ਲੱਗ ਗਿਆ ਸੀਗਾ ਕਿ ਇਹ ਚੇਂਜ ਵਾਲੇ ਪਾਸੇ ਨਹੀਂ ਜਾ ਰਿਹਾ ਸਿਸਟਮ, ਇਹ ਵਰਸਟ ਵਾਲੇ ਪਾਸੇ ਜਾ ਰਿਹਾ, ਬੈਡ ਟੂ ਵਰਸ। ਉਹ ਹੁਣ ਵਾਪਰ ਰਿਹਾ ਸਾਰਾ ਕੁਝ, ਸਾਰੇ ਹੁਣ ਕੋਈ ਮੰਨੇ ਜਾਂ ਨਾ ਮੰਨੇ, ਉਹ ਤਾਂ ਹੁਣ ਹਰ ਇੱਕ ਦੀ ਆਪਣੀ ਆਪਣੀ ਪਰਸੈਪਸ਼ਨ ਹੈ, ਪਰ ਰਿਕਾਰਡ ਇਹ ਗੱਲ ਕਹਿ ਰਿਹਾ ਕਿ ਉੱਡਦੇ ਤੋਂ ਡੁੱਬਦੇ ਵੱਲ ਚਲਾ ਗਿਆ, ਤੇ ਜਿਹੜਾ ਉੱਡ ਵੀ ਗਿਆ ਤੇ ਡੁੱਬ ਵੀ ਗਿਆ, ਕੋਈ ਬਚਿਆ ਕੀ ਫਿਰ?
ਹੂੰ ਹੂੰ
ਕੁਝ ਵੀ ਨਹੀਂ। ਸੋ ਇਸ ਕਰਕੇ ਅਸੀਂ ਇਹ ਕਹਿੰਦੇ ਸੀ ਵੀ ਜਿਹੜੇ ਹੁਣ ਅੱਠ ਸੌ ਸੱਤਰ ਡਾਕਟਰਸ ਨੇ, ਉਹਦੇ ਨਾਲ ਕੁਝ ਹੋਰ ਸਟਾਫ ਵੀ ਹੈ।
ਹੂੰ ਜੀ।
ਅਗਰ ਇਹ ਅੱਠ ਸੌ ਸੱਤਰ ਜਿਹੜੇ ਹੈਗੇ ਆ, ਇਹ ਚੰਗੀ ਤਰ੍ਹਾਂ ਹੈਲਥ ਦੀ ਪਾਲਿਸੀ ਨੂੰ ਜਾਣਦੇ ਹੁੰਦੇ, ਹੈਲਥ ਦੇ ਬਾਰੇ, ਜਿਵੇਂ ਹੈਲਥ ਦਾ ਮੰਨਿਆ ਜਾਂਦਾ ਹੈ ਕਿ ਹੈਲਥ ਜਿਹੜੀ ਹੈਗੀ ਹੈ, it is not merely the absence of disease, it is the physical, social, mental and spiritual well-being of a person.
ਹੂੰ
So ਮੇਰਾ ਅਸਲ 'ਚ ਕਹਿਣ ਦਾ ਮਤਲਬ ਸੀ ਕਿ ਸਾਡੇ ਕੋਲ ਜਿਹੜਾ ਪ੍ਰੀਵੈਂਟਿਵ ਪ੍ਰਮੋਟਿਵ ਪਾਰਟ ਹੁੰਦਾ ਨਾ, ਉਹ ਕਾਫੀ ਅੱਛਾ ਬਣਿਆ ਹੋਇਆ।
ਹੂੰ
ਚਲੋ ਜ਼ਿਆਦਾ ਲੰਬੀ ਡਿਸਕਸ਼ਨ ਹੋ ਜਾਏਗੀ, ਲੇਕਿਨ ਮੈਂ ਇਹ ਗੱਲ ਕਹਾਂਗਾ ਕਿ ਉਹ ਬਹੁਤ ਵਧੀਆ ਬਣਿਆ ਹੋਇਆ, ਕਿਉਂਕਿ ਸਾਡੇ ਹੈਲਥ ਦੇ ਦੋ ਪਾਰਟ ਹੁੰਦੇ ਨੇ, ਇੱਕ ਹੁੰਦਾ ਪ੍ਰੀਵੈਂਟਿਵ ਪ੍ਰਮੋਟਿਵ, ਇੱਕ ਹੁੰਦਾ ਕਿਊਰੇਟਿਵ। ਕਿਊਰੇਟਿਵ 'ਚ ਹੁੰਦਾ ਜਿਹਦੇ 'ਚ ਸਿਵਲ ਹਸਪੀਟਲ ਜਿਹੜੇ ਹੈਗੇ, ਡਿਸਟ੍ਰਿਕਟ ਵਾਲਾ ਹੋਇਆ, ਸਬ ਡਿਵੀਜ਼ਨ ਜਾਂ ਹੋਰ ਹਸਪੀਟਲ, ਉੱਥੇ ਡਾਕਟਰਸ ਦੀ ਜ਼ਰੂਰਤ ਸੀਗੀ।
ਜੀ। ਹੂੰ
ਤੇ ਅੱਠ ਸੌ ਸੱਤਰ ਤੁਸੀਂ ਪੁੱਠੇ ਸਿੱਧੇ ਢੰਗ ਨਾਲ ਦੂਜੇ ਪਾਸੇ ਟੰਗ ਦਿੱਤੇ ਤੇ ਨਾਲੇ ਤੁਸੀਂ ਜੁੱਤੀਆਂ ਖਾ ਰਹੇ ਹੋ, ਪੈਸੇ ਤੁਹਾਨੂੰ ਮਿਲ ਨਹੀਂ ਰਹੇ, ਥੂ ਥੂ ਤੁਹਾਡੀ ਹੋ ਰਹੀ ਹੈ।
ਮੁਹੱਲੇ, ਹਾਂਜੀ। ਹਾਂ।
ਲੋਕਾਂ ਨੇ ਤੁਸੀਂ ਦੇਖੋ ਕਿੰਨੇ ਪ੍ਰੋਟੈਸਟ ਕੀਤੇ। ਨਹੀਂ ਤਾਂ ਮੈਂ ਬੜੀ ਵਾਰੀ ਇਹ ਗੱਲ ਲਿਖੀ ਹੈ ਕਿ ਅਗਰ ਤੁਹਾਡੇ ਪਿੰਡ ਜਾਂ ਸ਼ਹਿਰ ਜਾਂ ਮੁਹੱਲੇ 'ਚ ਕੋਈ ਡਿਸਪੈਂਸਰੀ ਬਣਾਵੇ ਨਾ, ਤਾਂ ਲੋਕ ਖੁਸ਼ ਹੁੰਦੇ ਹੁੰਦੇ ਆ, ਪਰ ਇੱਥੇ ਤਾਂ ਨਾਰਾਜ਼ ਹੋਏ, ਇੱਥੇ ਤਾਂ ਪ੍ਰੋਟੈਸਟ ਹੋਏ।
ਹੂੰ ਇੱਥੇ ਨਾਰਾਜ਼। ਹਾਂਜੀ।
ਇਹਦਾ ਮਤਲਬ ਹੈਗਾ ਕਿ ਤੁਸੀਂ ਗਲਤ ਸੀਗੇ, ਇਸ ਕਰਕੇ ਪ੍ਰੋਟੈਸਟ ਹੋਏ ਉੱਥੇ।
ਹੂੰ।
ਡਾਕਟਰ Multani ਨੇ ਪ੍ਰੋਟੈਸਟ ਨਹੀਂ ਕਰਾਏ। ਮੈਂ ਤਾਂ ਵੈਸੇ ਪ੍ਰੋਟੈਸਟ ਦੇ ਹੱਕ 'ਚ ਨਹੀਂ ਹੁੰਦਾ, ਮੈਂ ਧਰਨੇ ਧੁਰਨੇ ਹੜਤਾਲਾਂ ਦੇ ਹੱਕ 'ਚ ਨਹੀਂ ਹਾਂ ਕਦੀ ਵੀ ਵਿੱਚ ਵੀ। ਮੈਂ ਤਾਂ ਕਹਿੰਦਾ ਹੁੰਦਾ ਕਿ ਜੇ ਤੁਸੀਂ ਪ੍ਰੋਟੈਸਟ ਕਰਨਾ ਤਾਂ ਲੋੜ ਤੋਂ ਜ਼ਿਆਦਾ ਕੰਮ ਕਰਕੇ ਦਿਖਾਓ, ਜਿਵੇਂ ਜਾਪਾਨ ਵਾਲੇ ਕਰਦੇ ਆ।
ਹੂੰ। ਜੀ।
ਉਹ ਉਹ ਜਦੋਂ ਉਹਨਾਂ ਨੇ ਪ੍ਰੋਟੈਸਟ ਕਰਨਾ ਹੁੰਦਾ, ਉਹ ਜ਼ਿਆਦਾ ਕੰਮ ਕਰਦੇ ਆ, ਅੱਠ ਦੀ ਬਜਾਏ ਦਸ ਘੰਟੇ ਕਰ ਜਾਂਦੇ ਆ।
ਜੀ।
ਇਹ ਮੈਂ ਤਾਂ ਹਮੇਸ਼ਾ ਹੀ ਇਹ ਗੱਲ ਕਹਿੰਦਾ ਹੁੰਦਾ ਕਿ ਅਗਰ ਕਿਸੇ ਨੇ ਪ੍ਰੋਟੈਸਟ ਕਰਨਾ ਤਾਂ ਕੰਮ ਕਰਕੇ ਦਿਖਾਓ, ਲੋਕਾਂ ਵਾਸਤੇ ਨਵੀਆਂ ਮੁਸ਼ਕਲਾਂ ਨਾ ਕ੍ਰੀਏਟ ਕਰੋ, ਜਿਵੇਂ ਆ ਹੁਣ ਸ਼ੰਭੂ ਵਾਲੇ ਬਾਰਡਰ ਤੇ ਹੋਈਆਂ ਹੋਈਆਂ ਨੇ ਵਿੱਚ ਜਿਹੜੀਆਂ ਹੈਗੀਆਂ ਨੇ।
ਹੂੰ ਹੂੰ ਹੂੰ।
ਡਾਕਟਰਸ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਕਿ ਕੋਈ ਮੈਥਡ ਆਪਣਾ ਲੱਭ ਲੈਣ ਆਪਣਾ ਪ੍ਰੋਟੈਸਟ। ਉਹਨਾਂ ਦੀਆਂ ਮੰਗਾਂ ਜਾਇਜ਼ ਹੈਗੀਆਂ ਨੇ ਤੇ ਜਾਇਜ਼ ਮੰਗਾਂ ਨੂੰ ਇਸ ਢੰਗ ਦੇ ਨਾਲ ਕਰੋ ਕਿ ਲੋਕ ਵੀ ਦੁਖੀ ਨਾ ਹੋਣ।
ਹੂੰ ਚਲੋ, ਪੰਜਾਬ ਦੀ ਇੱਥੇ ਆਪਾਂ ਗੱਲ ਕੀਤੀ, ਲਾਅ ਐਂਡ ਆਰਡਰ ਵੱਲ ਜਾ ਰਹੇ ਸੀਗੇ ਤੁਸੀਂ ਕਿ ਹਾਲਾਤ ਖਰਾਬ ਹੋ ਰਹੇ ਨੇ।
ਦੂਸਰੀ ਹਾਂਜੀ ਹਾਂਜੀ ਹਾਂਜੀ।